ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਪ੍ਰੋਗਰਾਮ udaarivideshanu ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਆਪਾਂ ਗੱਲ ਕਰਨੀ ਹੈ UK Study Visa ਬਾਰੇ। ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਯੂਕੇ ਜਾਣਾ ਚਾਹੁੰਦੇ ਨੇ ਔਰ ਹਰ ਵਾਰੀ ਇੱਕ ਨਵੇਂ ਕੰਟਰੀ ਦੇ ਨਾਲ, ਨਵੇਂ ਸ਼ੋਅ ਦੇ ਨਾਲ ਤੁਹਾਡੇ ਨਾਲ ਹਾਜ਼ਰ ਹੁੰਨੇ ਆ। ਔਰ ਤੇ ਸਾਡੇ ਨਾਲ ਨੇ ਕੀਰਤੀ ਜੈਨ, ਸਨ ਇਮੀਗ੍ਰੇਸ਼ਨ ਤੋਂ, ਸੈਕਟਰ ਨੌ ਡੀ ਚੰਡੀਗੜ੍ਹ ਤੋਂ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਯੂਕੇ ਦੀ ਜੇ ਆਪਾਂ ਗੱਲ ਕਰਦੇ ਹਾਂ, ਹਮੇਸ਼ਾ ਪਹਿਲਾਂ ਆਪਾਂ australia ਬਾਰੇ ਗੱਲ ਕੀਤੀ ਪਿਛਲੇ ਸ਼ੋਅ ਦੇ ਵਿੱਚ, canada ਬਾਰੇ ਗੱਲ ਕੀਤੀ ਔਰ ਅੱਜ ਖਾਸ ਤੌਰ ਤੇ ਜਿਵੇਂ ਸਟੂਡੈਂਟ ਸਾਨੂੰ ਸਵਾਲ ਕਰਦੇ ਆ ਕਿ ਯੂਕੇ ਜਾਣਾ ਚਾਹੁੰਦੇ ਨੇ, ਹਨਾ, ਯੂਕੇ ਨੂੰ ਲੈ ਕੇ ਨਾ ਬੜੀ ਕਨਫਿਊਜ਼ਨ ਹੈ।
ਜੀ
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਕਈ ਵਾਰੀ ਯੂਕੇ ਦਾ ਇਸ ਤਰ੍ਹਾਂ ਹੁੰਦਾ, ਯੂਕੇ ਖੁੱਲ੍ਹ ਗਿਆ, ਯੂਕੇ ਬੰਦ ਹੋ ਗਿਆ, ਯੂਕੇ ਚੱਲ ਗਿਆ, ਇਸ ਤਰ੍ਹਾਂ ਦੇ ਸਵਾਲ ਮਤਲਬ ਅਕਸਰ ਹੀ ਆਪਾਂ ਦੇਖਦੇ ਰਹਿੰਦੇ ਹਾਂ, ਹਨਾ।
ਬਿਲਕੁਲ।
ਤੇ ਨਾਲ ਦੀ ਨਾਲ ਬੈਨ ਨੂੰ ਲੈ ਕੇ ਵੀ ਸਟੂਡੈਂਟ ਕਈ ਵਾਰੀ ਬੈਨ ਵੀ ਹੋ ਜਾਂਦੇ ਆ, ਨਾਲ ਦੀ ਨਾਲ ਕੰਮ ਨੂੰ ਲੈ ਕੇ ਵੀ ਸਟੂਡੈਂਟ ਕਨਫਿਊਜ਼ ਹੈ ਵੀ ਕੀ ਯੂਕੇ ਦੇ ਵਿੱਚ ਵਾਕਈ ਕੰਮ ਹੈਗਾ, ਕਿਸ ਤਰ੍ਹਾਂ ਦਾ ਸਿਨੈਰੀਓ ਹੈ, ਕਿ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਸਟੱਡੀ ਦੇ ਨਾਲ ਕਿੰਨਾ ਕੰਮ ਕਰ ਸਕਦਾ, ਹੈ ਨਾ। ਇਹ ਵੀ ਆਪਾਂ ਸਵਾਲ ਅੱਗੇ ਅੱਗੇ ਸਾਰੇ ਸਵਾਲ ਕਰਾਂਗੇ। ਜਿਹੜੇ ਸਕਰੀਨ ਤੇ ਨੰਬਰ ਆ ਰਿਹਾ, ਇਸ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਮੈਮ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਵੀ ਆਲ ਓਵਰ ਜੇ ਸਿਨੈਰੀਓ ਦੀ ਗੱਲ ਕਰਦੇ ਹਾਂ, ਯੂਕੇ ਦੇ ਵਿੱਚ ਕਿਸ ਤਰ੍ਹਾਂ ਦਾ ਚੱਲ ਰਿਹਾ, ਉੱਥੇ ਮਾਹੌਲ ਕੀ ਹੈ ਐਜ਼ ਏ, ਯਾਨੀ ਕਿ ਸਟੱਡੀ ਦੇ ਨਾਲ ਨਾਲ ਕੰਮ ਕਰਨ ਦਾ ਕਿੰਨਾ ਟਾਈਮ ਸਟੂਡੈਂਟ ਕੰਮ ਕਰ ਸਕਦਾ, ਕੀ ਉਹ ਆਪਣਾ ਖਰਚਾ ਜਿਹੜਾ ਕੱਢ ਸਕਦਾ?
ਆ ਬਿਲਕੁਲ, ਜੇ ਮੇਰੇ ਪਰਸਨਲ ਓਪੀਨੀਅਨ ਦੀ ਗੱਲ ਕਰਦੇ ਹੋ, ਮੈਨੂੰ ਯੂਕੇ ਸਭ ਤੋਂ ਸੌਖੀ ਕੰਟਰੀ ਲੱਗਦੀ ਹੈ ਸੈਟਲ ਹੋਣ ਦੇ ਬਾਰੇ, ਕਿਉਂਕਿ ਇੱਥੇ ਉਹ ਸਟੂਡੈਂਟ ਜਿਹਨੇ ਜਿਹਦੇ ਸਟੱਡੀ ਵਿੱਚ ਬਹੁਤ ਜ਼ਿਆਦਾ ਗੈਪ ਹੈ, ਆਇਲਸ ਕੀਤੀ ਹੈ, ਨਹੀਂ ਕੀਤੀ ਹੈ, ਬਜਟ ਘੱਟ ਹੈਗਾ, ਹਰ ਤਰ੍ਹਾਂ ਦਾ ਸਟੂਡੈਂਟ ਜਾ ਸਕਦਾ ਹੈ।
ਹੂੰ ਹੂੰ
ਅਤੇ ਜੇ ਆਪਾਂ ਕੰਮ ਦੀ ਗੱਲ ਕਰਦੇ ਹਾਂ, ਕੰਮ ਦੀ ਕਿਤੇ ਵੀ ਕੋਈ ਕਮੀ ਨਹੀਂ ਹੁੰਦੀ। ਆਪਾਂ ਆਪਣੀ ਕੰਟਰੀ 'ਚ ਲਾ ਲਈ, ਇੰਡੀਆ 'ਚ ਲੋਕ ਇੱਥੇ ਵੀ ਰੋਂਦੇ ਆ ਵੀ ਕੰਮ ਨਹੀਂ ਹੈਗਾ, ਬਟ ਮੈਂ ਮੰਨਦੀ ਹਾਂ ਜੇ ਕਰਨ ਵਾਲਾ ਬੰਦਾ ਹੋਵੇ, ਇੱਥੇ ਵੀ ਬਹੁਤ ਸਕਸੈਸਫੁਲ ਹੈਗਾ। ਸੋ ਸੇਮ ਵੇ ਤੁਸੀਂ ਜੇ ਯੂਕੇ ਦੀ ਗੱਲ ਕਰਦੇ ਹੋ, ਬਹੁਤ ਕੰਮ ਹੈਗਾ, ਕੰਮ ਕਰਨ ਵਾਲੇ ਬੰਦੇ ਚਾਹੀਦੇ ਆ। ਬਿਲਕੁਲ ਡਿਪੈਂਡ ਕਰਦਾ ਹੈ ਤੁਸੀਂ ਕਿਸ ਬੇਸ 'ਤੇ ਚੱਲੇ ਹੋ, ਤੁਸੀਂ ਸਟੱਡੀ ਬੇਸ 'ਤੇ ਚੱਲੇ ਹੋ, ਤੁਸੀਂ ਪਾਰਟਨਰ ਬੇਸ 'ਤੇ ਚੱਲੇ ਹੋ, ਕਿੱਦਾਂ ਜਾ ਰਹੇ ਹੋ। ਕੰਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਹੈ ਉੱਥੇ, ਐਲੀਜੀਬਿਲਟੀ ਦੀ ਕੋਈ ਦਿੱਕਤ ਨਹੀਂ ਹੈਗੀ। ਬਜਟ ਘੱਟ ਹੈਗਾ ਤਾਂ ਵੀ ਤੁਸੀਂ ਯੂਕੇ ਸੈਟਲ ਹੋ ਸਕਦੇ ਹੋ, ਬਜਟ ਵਾਧੂ ਹੈਗਾ, ਆਪਣੇ ਓਪੀਨੀਅਨ, ਆਪਣੀ ਪ੍ਰੈਫਰੈਂਸ ਤੁਸੀਂ ਰੱਖ ਸਕਦੇ ਹੋ। ਸੋ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਜਿਵੇਂ ਸਰ ਨੇ ਕਿਹਾ ਕਿ ਬੱਚਾ ਬੈਨ ਵੀ ਹੋ ਜਾਂਦਾ, ਬੈਨ ਕਿਤੇ ਨਾ ਕਿਤੇ ਨਾ ਨੌਲੇਜ ਹੋਣ ਕਰਕੇ, ਕੁਝ ਗਲਤ ਡਾਕੂਮੈਂਟ ਸਬਮਿਟ ਕਰਕੇ ਹੁੰਦਾ। ਅਦਰਵਾਈਜ਼ ਬੱਚੇ ਦੀ ਐਲੀਜੀਬਿਲਟੀ ਬਣਦੀ ਹੈ, ਬੱਚੇ ਨੇ ਐਡਮਿਸ਼ਨ ਲਿੱਤਾ, ਕਾਲਜ ਨੇ ਤੁਹਾਨੂੰ ਆਫਰ ਲੈਟਰ ਦਿੱਤਾ, ਤੁਸੀਂ ਆਪਣੀ ਫੀਸ ਭਰੀ, ਕੈਸ਼ ਲਿੱਤਾ, ਫਾਈਲ ਲਈ, ਰਿਜ਼ਲਟ ਆਇਆ, visa ਆਇਆ। ਬਹੁਤ ਹੀ ਸੌਖਾ ਪ੍ਰੋਸੈਸ ਹੈ। ਇਸ ਕੰਟਰੀ ਤੋਂ ਸੌਖਾ ਪ੍ਰੋਸੈਸ ਕਿਸੇ ਦਾ ਵੀ ਨਹੀਂ ਹੈਗਾ। ਅਤੇ ਇਹ ਕੰਟਰੀ ਮੇਰੇ ਓਪੀਨੀਅਨ 'ਚ ਸਭ ਤੋਂ ਸੌਖੀ visa ਲੈਣ 'ਚ ਇਸ ਲਈ ਹੈਗੀ ਹੈ ਕਿਉਂਕਿ ਕੋਈ ਵੀ ਸਟੂਡੈਂਟ, ਉਹ ਭਾਵੇਂ australia ਰਿਫਿਊਜ਼ ਹੋਣ, canada ਰਿਫਿਊਜ਼ ਹੋਣ, ਅਮਰੀਕਾ ਰਿਫਿਊਜ਼ ਹੋਣ, ਯੂਕੇ ਵਿੱਚ ਅਪਲਾਈ ਕਰ ਸਕਦਾ ਹੈ। ਸੋ ਉਹ ਸਟੂਡੈਂਟ ਜਿਹੜੇ ਨਿਰਾਸ਼ ਆਲਰੇਡੀ ਹੋ ਚੁੱਕੇ ਨੇ, ਕਿਤੋਂ ਨਾ ਕਿਤੇ ਰਿਫਿਊਜ਼ਲ ਆ ਚੁੱਕੀ ਹੈ, ਇੱਥੇ ਆਰਾਮ ਨਾਲ ਅਪਲਾਈ ਅਪਲਾਈ ਕਰਨ।
ਹੂੰ ਬਿਲਕੁਲ, ਜੇ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਨੰਬਰ ਡਿਸਪਲੇ ਹੋ ਰਿਹਾ, ਇਸ ਦੇ ਉੱਤੇ ਕਾਲ ਕਰ ਸਕਦੇ ਹੋ। ਜਿਵੇਂ ਮੈਮ ਨੇ ਕਿਹਾ ਕਿ ਪ੍ਰੋਸੈਸਿੰਗ ਸਭ ਤੋਂ ਸੌਖੀ ਹੈ, ਚਾਹੇ ਤੁਸੀਂ ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੋ, ਤੁਸੀਂ canada ਤੋਂ ਰਿਫਿਊਜ਼ ਹੋ ਗਏ ਹੋ, australia ਤੋਂ ਰਿਫਿਊਜ਼ ਹੋ ਗਏ ਹੋ, ਤੁਹਾਡਾ ਗੈਪ ਪੈ ਗਿਆ, ਤਾਂ ਤੁਸੀਂ ਹੈਗਾ ਜਿਹੜਾ ਯੂਕੇ ਦਾ ਸਟੱਡੀ visa ਲੈ ਸਕਦੇ ਹੋ। ਹਰੇਕ ਸਟੂਡੈਂਟ ਦੀ ਪ੍ਰੋਫਾਈਲ ਅਲੱਗ ਹੁੰਦੀ ਹੈ, ਐਲੀਜੀਬਿਲਟੀ ਅਲੱਗ ਹੁੰਦੀ ਹੈ। ਇਸ ਦੇ ਲਈ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਦੇ ਉੱਤੇ ਕਾਲ ਕਰ ਲੈਣੀ ਹੈ। ਮੈਮ ਨੂੰ ਮਿਲਣਾ ਚਾਹੁੰਦੇ ਹੋ, ਸੈਕਟਰ ਨੌ ਡੀ ਚੰਡੀਗੜ੍ਹ ਦੇ ਵਿੱਚ ਪਹੁੰਚ ਸਕਦੇ ਹੋ। ਅਪਾਇੰਟਮੈਂਟ ਲੈ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ, ਇਹਨਾਂ ਦੀ ਐਕਸਪਰਟ ਟੀਮ ਨੂੰ ਮਿਲ ਸਕਦੇ ਹੋ ਔਰ ਪੂਰਾ ਪ੍ਰੋਸੈਸ ਦੀ ਜਾਣਕਾਰੀ ਲੈ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਤੁਸੀਂ UK Study Visa ਲੈ ਸਕਦੇ ਹੋ।
ਯੂਕੇ ਜਾਣ ਵਾਲੇ ਸਟੂਡੈਂਟ ਦੇ ਲਈ ਸਾਡਾ ਖਾਸ ਹੋਇਆ। ਸਾਡੇ ਨਾਲ ਨੇ ਕੀਰਤੀ ਜੈਨ, ਜੋ ਲਗਾਤਾਰ ਇਨਫੋਰਮੇਸ਼ਨ ਦੇ ਰਹੇ ਆ ਕਿਸ ਤਰ੍ਹਾਂ ਦੇ ਨਾਲ ਤੁਸੀਂ ਸਟੱਡੀ visa ਹੈਗਾ ਜਿਹੜਾ ਅਪਲਾਈ ਕਰ ਸਕਦੇ ਹੋ। ਮੈਮ, ਜੇ ਆਪਾਂ ਇਨਟੇਕ ਦੀ ਗੱਲ ਕਰਦੇ ਹਾਂ, ਇਸ ਟਾਈਮ ਕਿਹੜਾ ਇਨਟੇਕ ਅਵੇਲੇਬਲ ਹੈ ਔਰ ਕਿੰਨਾ ਟਾਈਮ ਹੈ? ਮੰਨ ਲਓ ਜੇ ਜੁਲਾਈ ਇਨਟੇਕ ਹੈ ਤਾਂ ਕਿੰਨੇ ਟਾਈਮ ਪਹਿਲਾਂ ਸਟੂਡੈਂਟ ਨੂੰ ਅਪਲਾਈ ਕਰਨਾ ਪੈਂਦਾ, ਕਿੰਨੇ ਕੁ ਟਾਈਮ ਦੇ ਵਿੱਚ ਸਟੂਡੈਂਟ ਜਿਹੜਾ ਅਪਲਾਈ ਕਰ ਸਕਦੇ ਆ?
ਫਿਲਹਾਲ ਜਿਹੜਾ ਇਨਟੇਕ ਚੱਲ ਰਿਹਾ, ਜੂਨ ਇਨਟੇਕ ਤੇ ਸੈਪਟੈਂਬਰ ਇਨਟੇਕ, ਇਹ ਦੋ ਇਨਟੇਕ ਯੂਕੇ ਲਈ ਅਵੇਲੇਬਲ ਨੇ। ਬਟ ਬੱਚਿਆਂ ਦਾ ਬਹੁਤ ਦਾ ਕੁਐਸਚਨ ਹੋਊਗਾ ਕਿ ਜੂਨ ਵਿੱਚ ਕਿਵੇਂ ਹੋਊਗਾ। ਸੋ ਜਿਵੇਂ ਕਿ ਮੈਂ ਕਿਹਾ ਕਿ ਮੇਰੀ ਜਾਣਕਾਰੀ ਵਿੱਚ ਯੂਕੇ ਸਭ ਤੋਂ ਸੌਖਾ ਪ੍ਰੋਸੈਸ ਹੈ ਜਿਹਦੇ ਵਿੱਚ ਤੁਹਾਡਾ ਹੋ ਸਕਦਾ ਹੈ। ਤੁਸੀਂ ਪੰਦਰਾਂ ਦਿਨ ਦੇ ਅੰਦਰ ਅੰਦਰ ਆਪਣਾ ਸਾਰਾ ਪ੍ਰੋਸੈਸ ਕਰ ਸਕਦੇ ਹੋ, ਆਫਰ ਲੈਟਰ ਤੋਂ ਲੈ ਕੇ visa ਤੱਕ ਦਾ। ਯੂਕੇ ਇੰਨੀ ਸੌਖੀ ਕੰਟਰੀ ਹੈ। ਸੋ ਬਿਲਕੁਲ ਤੁਸੀਂ ਹਜੇ ਵੀ ਜੂਨ ਇਨਟੇਕ ਲਈ ਅਪਲਾਈ ਕਰੋ। ਤੁਸੀਂ ਬੈਚਲਰ ਲਈ ਜਾਣਾ ਚਾਹੁੰਦੇ ਹੋ, ਮਾਸਟਰ ਲਈ ਜਾਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਪ੍ਰੋਫਾਈਲ ਲਈ ਯੂਕੇ ਵਿੱਚ ਹਮੇਸ਼ਾ ਆਪਸ਼ਨ ਹੈਗਾ। ਤੁਹਾਡਾ ਗੈਪ ਹੈਗਾ, ਤੁਹਾਡੀ ਪਰਸੈਂਟੇਜ ਘੱਟ ਹੈਗੀ, ਤੁਸੀਂ ਆਇਲਸ ਨਹੀਂ ਕੀਤੀ, ਤੁਸੀਂ ਆਇਲਸ ਕੀਤੀ ਹੈ, ਬੈਂਡ ਘੱਟ ਰਹਿ ਗਏ ਹੈ, ਹਰ ਤਰ੍ਹਾਂ ਦੀ ਪ੍ਰੋਫਾਈਲ ਯੂਕੇ ਜਾ ਸਕਦੀ ਹੈ। ਬਟ ਕਿੱਥੇ ਫਾਈਲ ਲਾਣੀ ਹੈ, ਕਿਹੜੇ ਇਨਟੇਕ ਚ ਲਾਣੀ ਹੈ, ਕਿਸ ਕੋਰਸ ਲਈ ਲਾਣੀ ਹੈ ਤੇ ਕਿਹੜੀ ਲੋਕੇਸ਼ਨ ਚ ਲਾਣੀ ਹੈ, ਉਹ ਅਸੀਂ ਦੱਸਣਾ ਹੈ।
ਹੂੰ ਬਿਲਕੁਲ, ਲੋਕੇਸ਼ਨ ਕਿਹੜੀ ਦੇ ਵਿੱਚ ਤੁਸੀਂ ਫਾਈਲ ਲਾਉਣੀ ਹੈ, ਕਿਸ ਤਰ੍ਹਾਂ ਦੇ ਨਾਲ ਤੁਹਾਡਾ visa ਲੱਗੂਗਾ। ਜਿਵੇਂ ਮੈਮ ਨੇ ਕਿਹਾ, ਜੂਨ ਔਰ ਸਤੰਬਰ ਦੋ ਇਨਟੇਕ ਅਵੇਲੇਬਲ ਹੈਗੇ ਆ। ਜੇਕਰ ਤੁਹਾਡੇ ਕੋਲ ਫੰਡਸ ਰੈਡੀ ਨੇ, ਹਰ ਚੀਜ਼ ਲਈ ਤੁਸੀਂ ਰੈਡੀ ਹੋ, ਡਾਕੂਮੈਂਟੇਸ਼ਨ ਤੁਹਾਡੀ ਓਕੇ ਹੈ, ਤੁਸੀਂ ਨਾਲ ਦੀ ਨਾਲ ਆਈਲੈਟਸ ਪੀਟੀਈ ਦੀ ਵੀ ਆਪਾਂ ਗੱਲ ਕਰਾਂਗੇ, ਕਿਹੜੇ ਕਿਹੜੇ ਸਟੂਡੈਂਟ ਜਿਹੜੇ ਜਾ ਸਕਦੇ ਆ। ਮੈਮ, ਜੇ ਆਪਾਂ ਆਈਲੈਟਸ ਦੀ ਗੱਲ ਕਰੀਏ ਜਾਂ ਪੀਟੀਈ, ਟੋਫਲ ਜਾਂ ਕੋਈ ਵੀ ਟੈਸਟ ਜਿਹੜਾ ਕੀਤਾ ਹੋਇਆ ਸਟੂਡੈਂਟ ਨੇ, ਕਿਹੜੇ ਕਿੰਨੇ ਸਕੋਰ ਜਾਂ ਕਿੰਨੇ ਬੈਂਡ ਹੋਣੇ ਚਾਹੀਦੇ ਆ ਜਿਸ ਦੇ ਵਿੱਚ ਸਟੂਡੈਂਟ ਜਿਹੜਾ ਅਪਲਾਈ ਕਰ ਸਕਦੇ ਆ?
ਜੀ, ਫਿਲਹਾਲ ਮੇਰੇ ਕੋਲ ਇੱਦਾਂ ਦੇ ਕਾਲਜ ਵੀ ਹੈ ਕਿ ਬੱਚੇ ਦੀ ਜੇ ਚਾਲੀ ਪਰਸੈਂਟ ਮਾਰਕਸ ਹੈਗੇ ਆ, ਦਸ ਸਾਲ ਦਾ ਗੈਪ ਹੈਗਾ, ਆਇਲਸ ਦੇ ਵਿੱਚ ਤੁਹਾਡੇ ਸਾਢੇ ਪੰਜ ਬੈਂਡ ਹੈਗੇ ਆ, ਪੀਟੀਈ ਵਿੱਚ ਤੁਹਾਡੇ ਅਠਤਾਲੀ, ਪੰਤਾਲੀ ਹੈਗੇ ਆ, ਤਾਂ ਵੀ ਤੁਸੀਂ ਯੂਕੇ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਾ ਸਕਦੇ ਹੋ।
ਹੂੰ
ਸਿਰਫ ਪੰਦਰਾਂ ਦਿਨ ਦਾ ਪ੍ਰੋਸੈਸ ਹੈਗਾ। ਤੁਸੀਂ ਅੱਜ ਆਫਰ ਲੈਟਰ ਅਪਲਾਈ ਕੀਤਾ ਹੈ, ਕੱਲ੍ਹ ਤੁਹਾਡਾ ਆਫਰ ਲੈਟਰ ਆ ਜਾਊਗਾ। ਨਾਲ ਦੇ ਨਾਲ ਹੀ ਅਸੀਂ ਕੈਸ਼ ਦੀ ਫਾਰਮੈਲਿਟੀ ਕਰਨੀ ਹੈ।
ਹੂੰ
ਤੇ ਜਿਹੜੇ ਬੱਚੇ ਜਿਨ੍ਹਾਂ ਨੂੰ ਹਮੇਸ਼ਾ ਹੀ ਇਨਸਿਕਿਉਰਿਟੀ ਰਹਿੰਦੀ ਹੈ, ਪੇਰੈਂਟਸ ਨੂੰ ਇਨਸਿਕਿਉਰਿਟੀ ਰਹਿੰਦੀ ਹੈ ਕਿ ਚਲੋ ਤੁਸੀਂ ਕਹਿਤਾ ਵੀ ਬੱਚੇ ਦੀ ਪ੍ਰੋਫਾਈਲ ਵੀਕ ਹੈਗੀ ਹੈ, ਫਿਰ ਵੀ visa ਆਊਗਾ, ਬਟ ਅਸੀਂ ਪੈਸੇ ਨਹੀਂ ਲਾਣੇ visa ਤੋਂ ਪਹਿਲਾਂ।
ਹੂੰ
ਸੋ ਬਿਲਕੁਲ ਉਹ ਆਪਸ਼ਨ ਵੀ ਅਸੀਂ ਦੇ ਰਹੇ ਕਿ ਤੁਸੀਂ ਸਾਰੇ ਪੈਸੇ visa ਤੋਂ ਬਾਅਦ ਦੇਣੇ ਹੈ। ਆਫਰ ਲੈਟਰ ਤੋਂ ਲੈ ਕੇ ਤੁਹਾਡੇ ਵੀਜ਼ੇ ਤੱਕ ਦਾ ਖਰਚਾ ਸਾਡਾ ਹੈ ਤੇ ਉਹਦੇ ਵਿੱਚ ਤੁਹਾਡੇ ਇੱਕ ਰੁਪਇਆ ਲੱਗਣਾ ਨਹੀਂ।
ਹੂੰ
ਅਸੀਂ ਤੁਹਾਡਾ visa ਲਵਾ ਕੇ ਦੇਣਾ ਹੈ। ਕਿੱਦਾਂ ਲਵਾਉਣਾ ਹੈ, ਬਿਲਕੁਲ ਜਾਣਕਾਰੀ ਦੇ ਨਾਲ ਦੱਸਾਂਗੇ, ਕਿਹੜੇ ਕਾਲਜ 'ਚ ਕਰਨਾ ਹੈ। ਬਸ ਤੁਹਾਨੂੰ ਤੁਹਾਡੇ ਕੋਲ ਹੋਣਾ ਕੀ ਚਾਹੀਦਾ? ਤੁਹਾਡਾ passport, educational document, that's it. ਦੋ ਚੀਜ਼ਾਂ ਸਾਨੂੰ ਤੁਹਾਡੇ ਵੱਲੋਂ ਚਾਹੀਦੀਆਂ। visa ਲਵਾਉਣ ਦੀ ਜਿਹੜੀ ਰਿਸਪੌਂਸਿਬਿਲਟੀ ਹੈ, ਕਿੱਦਾਂ ਕਰਨਾ, ਉਹ ਸਾਰਾ ਅਸੀਂ ਕਰਨਾ।
ਹੂੰ ਬਿਲਕੁਲ, ਬਹੁਤ ਵੱਡੀ ਆਪਸ਼ਨ ਹੈ। ਜਿਹੜੇ ਸਟੂਡੈਂਟ ਨੇ, ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਸਾਡੇ ਪੈਸੇ ਨਾ ਫਸ ਜਾਣ, ਖਰਾਬ ਨਾ ਹੋ ਜਾਣ, ਤਾਂ ਉਹਨਾਂ ਦੇ ਲਈ ਇਸ ਤਰ੍ਹਾਂ ਦੀ ਆਪਸ਼ਨ ਵੀ ਉਹਨਾਂ ਨੂੰ ਮਿਲ ਸਕਦੀ ਹੈ ਕਿ ਜੇਕਰ ਤੁਸੀਂ ਯੂਕੇ Study Visa ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਫਟਰ visa ਪੇਮੈਂਟ ਵੀ ਕਰ ਸਕਦੇ ਹੋ, ਯਾਨੀ ਕਿ ਜਿਹੜੇ ਤੁਹਾਡੇ ਪੈਸੇ ਨੇ, ਜਿਹੜੀ ਤੁਹਾਡੀ ਫੀਸ ਹੈ, ਉਹ visa ਲੱਗਣ ਤੋਂ ਬਾਅਦ ਤੁਹਾਡੇ ਤੋਂ ਲਈ ਜਾਊਗੀ ਔਰ ਤੁਸੀਂ ਯੂਕੇ visa ਲਈ ਅਪਲਾਈ ਕਰ ਸਕਦੇ ਹੋ। ਇਹ ਇਸ ਤਰ੍ਹਾਂ ਦਾ ਦਾਅਵਾ ਕੋਈ ਵੀ ਕੰਸਲਟੈਂਟ ਉਦੋਂ ਹੀ ਕਰਦਾ ਜਦੋਂ ਉਸਨੂੰ ਪਤਾ ਹੋਵੇ ਕਿ ਹਾਂ, ਵਾਕਈ ਹੀ visa ਅਸੀਂ ਲੈ ਕੇ ਦੇ ਦੇਣਾ, ਇਸ ਸਟੂਡੈਂਟ ਨੂੰ ਅਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚਾਉਣਾ ਹੈ। ਤੁਹਾਡੀ ਪ੍ਰੋਫਾਈਲ ਇਸ ਦੇ ਲਈ ਮੈਟਰ ਕਰਦੀ ਹੈ। ਤੁਸੀਂ ਆਪਣੀ ਪ੍ਰੋਫਾਈਲ ਡਿਸਕਸ ਕਰਕੇ ਕੋਈ ਵੀ ਆਪਸ਼ਨ ਲੈਣਾ ਚਾਹੋ, ਤੁਸੀਂ ਸਟੈਪ ਬਾਏ ਸਟੈਪ ਪੇਮੈਂਟ ਕਰਨੀਆਂ ਨੇ ਜਾਂ ਤੁਸੀਂ ਜਿਵੇਂ ਮੈਮ ਨੇ ਕਿਹਾ ਕਿ ਤੁਸੀਂ visa ਆਉਣ ਤੋਂ ਬਾਅਦ ਪੇਮੈਂਟ ਕਰਨੀ ਹੈ, ਤਾਂ ਉਸ ਤਰੀਕੇ ਦੇ ਨਾਲ ਤੁਸੀਂ ਹੈ ਜਿਹੜਾ ਆਪਣਾ visa ਪ੍ਰੋਫਾਈਲਿੰਗ ਹੈ ਜਿਹੜੀ ਖਾਸ ਤੌਰ ਤੇ ਯੂਕੇ Study Visa ਦੀ ਪ੍ਰੋਸੈਸ ਕਰਾ ਸਕਦੇ ਹੋ। ਜ਼ਿਆਦਾ ਜਾਣਕਾਰੀ ਦੇ ਲਈ ਸਕਰੀਨ ਦੇ ਉੱਤੇ ਨੰਬਰ ਵੀ ਡਿਸਪਲੇ ਹੋ ਰਿਹਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਮੈਮ ਨੂੰ ਮਿਲਣਾ, ਇਹਨਾਂ ਦੀ ਟੀਮ ਨੂੰ ਮਿਲਣਾ, ਸੈਕਟਰ ਨੌ ਡੀ ਚੰਡੀਗੜ੍ਹ ਸਨ ਇਮੀਗ੍ਰੇਸ਼ਨ ਦਾ ਆਫਿਸ ਹੈ, ਉੱਥੇ ਪਹੁੰਚ ਕੇ ਤੁਸੀਂ ਵਿਜ਼ਿਟ ਕਰਕੇ ਪ੍ਰੋਪਰ ਜਾਣਕਾਰੀ ਆਪਣੇ ਪੇਰੈਂਟਸ ਦੇ ਨਾਲ ਪਹੁੰਚੋ, ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ। ਮੈਮ, ਤੁਸੀਂ ਹੁਣੇ ਕੈਸ਼ ਦੀ ਗੱਲ ਕੀਤੀ ਹੈ, ਕੈਸ਼ ਜੋ ਸਟੂਡੈਂਟ ਨੂੰ ਬਹੁਤ ਹੀ ਲੰਬਾ ਸਮਾਂ ਜਿਹੜਾ ਵੇਟ ਕਰਨੀ ਪੈ ਰਹੀ ਹੈ, ਐਕਚੁਅਲ ਟਾਈਮ ਕਿੰਨਾ ਲੱਗ ਰਿਹਾ ਔਰ ਇਸ ਟਾਈਮ ਕਿੰਨਾ ਲੱਗ ਰਿਹਾ ਔਰ ਐਕਚੁਅਲ ਟਾਈਮਿੰਗ ਕਿੰਨੀ ਹੁੰਦੀ ਹੈ?
ਜੀ
ਜੇ ਸਹੀ ਤਰੀਕੇ ਦੇ ਨਾਲ ਪ੍ਰੋਸੈਸਿੰਗ ਚੱਲ ਰਹੀ ਹੈ ਤਾਂ ਤਕਰੀਬਨ ਇੰਨੇ ਕੁ ਦਿਨਾਂ ਦੇ ਵਿੱਚ ਜਿਹੜਾ ਹੈ ਕੈਸ਼ ਸਟੂਡੈਂਟ ਨੂੰ ਰਿਸੀਵ ਹੋ ਜਾਂਦਾ ਹੈ।
ਬਿਲਕੁਲ ਸਰ, ਜਿਵੇਂ ਕਿ ਮੈਂ ਦੱਸਿਆ ਕਿ ਯੂਕੇ ਦਾ ਸਾਰਾ ਪ੍ਰੋਸੈਸ ਸਿਰਫ ਪੰਦਰਾਂ ਦਿਨ ਦੇ ਵਿੱਚ ਵੀ ਹੋ ਸਕਦਾ ਹੈ। ਬਿਲਕੁਲ ਹੁੰਦਾ ਹੈ, ਕਿਉਂਕਿ ਡਿਪੈਂਡ ਕਰਦਾ ਹੈ ਬੱਚੇ ਦੀ ਪ੍ਰੋਫਾਈਲ ਤੁਸੀਂ ਸਹੀ ਜਗ੍ਹਾ 'ਤੇ ਲਾ ਰਹੇ ਹੋ ਤੇ ਕਦੇ ਵੀ ਪ੍ਰੋਸੈਸ ਡਿਲੇ ਨਹੀਂ ਹੁੰਦਾ। ਯੈਸ, ਇੱਕ ਜਿਹੜੀ ਚੀਜ਼ ਹੈਗੀ ਯੂਕੇ ਦੇ ਵਿੱਚ ਕਿ ਕੈਸ਼ ਲਈ ਤੁਹਾਨੂੰ ਅਠਾਈ ਦਿਨ ਪੁਰਾਣੇ ਫੰਡ ਚਾਹੀਦੇ ਹੈ। ਜੇ ਤੁਹਾਡੇ ਫੰਡ ਅਠਾਈ ਦਿਨ ਪੁਰਾਣੇ ਨਹੀਂ ਹੈਗੇ ਹੈ ਜਾਂ ਫੰਡ ਅਵੇਲੇਬਲ ਹੀ ਨਹੀਂ ਤੁਹਾਡੇ ਕੋਲ ਹੋ ਰਹੇ ਹੈ, ਸਮਝ ਨਹੀਂ ਆ ਰਹੀ ਕਿੱਦਾਂ ਕਰਨੀ ਹੈ, ਉਹਦੀ ਅਸਿਸਟੈਂਸ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ। ਬੱਚੇ ਨੂੰ ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਐਕਸਪਰਟ ਤੋਂ ਆਪਣੀ ਫਾਈਲ ਕਰਵਾਉਣ ਦਾ ਇਹੀ ਬੈਨੀਫਿਟ ਹੁੰਦਾ ਹੈ ਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਬੱਚੇ ਦਾ ਵੀਕ ਪੁਆਇੰਟ ਕੀ ਹੈਗਾ ਤੇ ਉਹਨੂੰ ਆਪਾਂ ਮੇਜਰ ਪੁਆਇੰਟ 'ਚ ਕਨਵਰਟ ਕਰਕੇ ਕਿਵੇਂ ਉਹਦੀ ਪ੍ਰੋਫਾਈਲ ਜਿਹੜੀ ਸਟਰੋਂਗ ਦਿਖਾ ਕੇ ਆਪਾਂ visa ਲੈਣਾ ਹੈ। ਸੋ ਬੱਚੇ ਕੋਲ, ਸਾਡੇ ਕੋਲ ਜਿਹੜੇ ਆਉਂਦੇ, ਉਹਨਾਂ ਦਾ ਮੇਜਰ ਇਸ਼ੂ ਹੁੰਦਾ, ਉਹਨਾਂ ਨੇ ਬਹੁਤ ਜਗ੍ਹਾ ਤੋਂ ਆਫਰ ਲੈਟਰ ਤਾਂ ਲਿੱਤੇ ਹੁੰਦੇ, ਬਟ ਕੈਸ਼ ਨੂੰ ਅਪਲਾਈ ਕਰੇ ਮਹੀਨੇ ਦੋ ਦੋ ਮਹੀਨੇ ਹੋ ਜਾਂਦੇ, ਪਤਾ ਹੀ ਨਹੀਂ ਲੱਗਦਾ। ਐਕਚੁਅਲੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਫੰਡਸ ਹੋ ਵੀ ਚੁੱਕੇ ਹੈ ਕਿ ਨਹੀਂ, ਉਹਨਾਂ ਦੀ ਕੈਸ਼ ਦੀ ਫਾਰਮੈਲਿਟੀਜ਼ ਹੋਈ ਵੀ ਹੈ ਕਿ ਨਹੀਂ, ਯੂਨੀਵਰਸਿਟੀ ਤੋਂ ਕੋਈ ਰਿਵਰਟ ਆਇਆ ਕਿ ਨਹੀਂ ਆਇਆ। ਸਾਡਾ ਮੰਨਣਾ ਹੈ ਕਿ ਜਿੰਨਾ ਟਰਾਂਸਪੇਰੈਂਟ ਤੁਸੀਂ ਕਲਾਇੰਟ ਨਾਲ ਚੱਲੋਗੇ, ਓਨਾ ਸੌਖਾ ਹੁੰਦਾ ਸਾਨੂੰ ਕੋਆਪਰੇਸ਼ਨ ਲਈ ਤੇ ਅੱਗੇ ਪ੍ਰੋਸੈਸ ਕਰਨ ਦੇ ਲਈ। ਸੋ ਡੈਫੀਨੇਟਲੀ ਜਦੋਂ ਵੀ ਅਸੀਂ ਕਿਸੇ ਦਾ ਕੇਸ ਕਰਨਾ ਹੈ, ਆਫਰ ਲੈਟਰ ਤੋਂ ਲੈ ਕੇ visa ਤੱਕ ਦਾ ਪ੍ਰੋਸੈਸ ਬਿਲਕੁਲ ਕਲੀਅਰ ਰਹਿਣਾ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਹਾਡਾ ਇੱਕ ਰੁਪਿਆ ਵੀ ਨੁਕਸਾਨ ਨਹੀਂ ਹੋਣਾ, ਕਿਉਂਕਿ ਅਸੀਂ ਲੈਣੀ ਹੈ ਤੁਹਾਡੇ ਤੋਂ ਸਾਰੀ visa, visa ਤੋਂ ਬਾਅਦ ਸਾਰੇ ਪੈਸੇ visa ਤੋਂ ਬਾਅਦ। ਸੋ ਆਫ ਕੋਰਸ ਅਸੀਂ ਉਹਦੇ ਅਕੋਰਡਿੰਗ ਹੀ ਤੁਹਾਡਾ ਪ੍ਰੋਸੈਸ ਕਰੂੰਗੇ। ਬੱਚਿਆਂ ਨੂੰ ਸਾਡੇ ਕੋਲ ਵੀ ਬੱਚੇ ਆਉਂਦੇ ਹੈ, without ielts ਹੁੰਦੇ ਹੈ, ਕੋਈ ਏਜੰਟ ਉਹਨਾਂ ਦੀ ਫਾਈਲ ਨਹੀਂ ਲੈ ਰਹੇ ਹੁੰਦੇ ਵੀ ਕਿਵੇਂ ਹੋਊਗਾ। ਯੂਕੇ ਵਿੱਚ ਬਹੁਤ ਸਾਰਾ ਦੇ ਬਹੁਤ ਤਰ੍ਹਾਂ ਦੇ ਇੱਦਾਂ ਦੇ ਕੋਰਸਿਸ ਹੈ ਕਿ ਤੁਸੀਂ without ielts ਵੀ ਅਪਲਾਈ ਕਰ ਸਕਦੇ ਹੋ। ਤੁਹਾਡੇ ਇੰਗਲਿਸ਼ ਦੇ ਵਿੱਚ ਮਾਰਕਸ ਕਿੰਨੇ ਹੈ, ਤੁਸੀਂ ਬੋਰਡ ਕਿਹਦੇ ਤੋਂ ਐਜੂਕੇਸ਼ਨ ਕੀਤੀ ਹੈ, ਹਰ ਚੀਜ਼ ਦਾ ਧਿਆਨ ਰੱਖੇ ਬੱਚੇ ਨੂੰ ਉਹਦੇ ਅਕੋਰਡਿੰਗ ਐਡਮਿਸ਼ਨ ਦਿੱਤੀ ਜਾਂਦੀ ਹੈ। ਤੇ ਡੈਫੀਨੇਟਲੀ ਬੱਚੇ ਦਾ ਸੁਪਨਾ ਹੈ ਬਾਹਰ ਜਾਣ ਦਾ, ਮਾਂ-ਬਾਪ ਪੈਸੇ ਲਾ ਸਕਦੇ ਹੈ, ਐਜੂਕੇਸ਼ਨ ਤੁਹਾਡੀ ਹੈਗੀ ਹੈ, ਬਟ ਗਾਈਡ ਕਿਵੇਂ ਕਰਨਾ ਹੈ, ਕਿੱਦਾਂ ਉਹਦਾ visa ਲਾਉਣਾ, ਉਹ ਰਿਸਪੌਂਸਿਬਿਲਟੀ ਸਾਡੀ ਹੈ, ਜਿਹੜੀ ਅਸੀਂ ਤੁਹਾਨੂੰ ਵਧੀਆ ਤਰੀਕੇ ਨਾਲ ਟਰਾਂਸਪੇਰੈਂਸੀ ਨਾਲ ਦੱਸ ਕੇ ਤੁਹਾਡੀ ਹੈਲਪ ਕਰਦੇ ਹਾਂ।
ਬਿਲਕੁਲ, ਆਪਾਂ ਯੂਕੇ Study Visa ਦੀ ਗੱਲ ਕਰ ਰਹੇ ਹਾਂ। ਜਿਹੜੇ ਵੀ ਸਟੂਡੈਂਟ UK Study Visa ਲੈਣਾ ਚਾਹੁੰਦੇ ਆ, ਸਕਰੀਨ ਤੇ ਆ ਰਹੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਆ। ਸਨ ਇਮੀਗ੍ਰੇਸ਼ਨ ਤੋਂ ਕੀਰਤੀ ਜੈਨ ਸਾਡੇ ਨਾਲ ਲਗਾਤਾਰ ਸਟੂਡੈਂਟ ਨੂੰ ਇਨਫੋਰਮੇਸ਼ਨ ਦੇ ਰਹੇ ਆ ਕਿਸ ਤਰ੍ਹਾਂ ਦੇ ਨਾਲ ਤੁਸੀਂ ਯੂਕੇ ਪਹੁੰਚ ਸਕਦੇ ਹੋ, ਜੋ ਵੀ ਤੁਹਾਡੀਆਂ ਪ੍ਰੋਬਲਮਸ ਨੇ। ਕਈ ਵਾਰੀ ਇਸ ਤਰ੍ਹਾਂ ਹੁੰਦਾ ਤੁਸੀਂ ਫਾਈਲ ਕਿਤੋਂ ਅਪਲਾਈ ਕੀਤੀ ਹੈ, ਤੁਹਾਨੂੰ ਆਫਰ ਲੈਟਰ ਨਹੀਂ ਆ ਰਿਹਾ। ਮੈਮ, ਇਸ ਤਰ੍ਹਾਂ ਵੀ ਹੁੰਦਾ ਨਾ ਬਹੁਤ ਵਾਰੀ ਬਹੁਤ ਲੰਬਾ ਲੰਬਾ ਸਟੂਡੈਂਟ ਨੂੰ ਆਫਰ ਲੈਟਰ 'ਤੇ ਹੀ ਟਾਈਮ ਲੱਗ ਜਾਂਦਾ ਵੀ ਤੁਹਾਡੀ ਐਡਮਿਸ਼ਨ ਨਹੀਂ ਹੋ ਰਹੀ, ਆਫਰ ਲੈਟਰ ਨਹੀਂ ਆ ਰਿਹਾ, ਇਸ ਯੂਨੀਵਰਸਿਟੀ 'ਚ ਪਾਇਆ, ਅੱਜ ਇੱਥੇ ਅਪਲਾਈ ਕਰਾਂਗੇ, ਇਸ ਕਾਲਜ 'ਚ ਅਪਲਾਈ ਕਰਾਂਗੇ, ਹੈ ਨਾ।
ਰਾਈਟ,
ਇਹ ਕਿੰਨਾ ਟਾਈਮ ਜਿਹੜਾ ਆਫਰ ਲੈਟਰ ਨੂੰ ਸਨ ਇਮੀਗ੍ਰੇਸ਼ਨ ਜਿਹੜਾ ਹੈ ਸਟੂਡੈਂਟ ਨੂੰ ਲੈ ਕੇ ਦੇ ਰਿਹਾ? ਜਿਵੇਂ ਤੁਸੀਂ ਹੁਣੇ ਕਿਹਾ ਚੌਦਾਂ ਤੋਂ ਪੰਦਰਾਂ ਦਿਨ ਲੱਗਣਗੇ, ਇਹ ਐਮਬੈਸੀ ਤੱਕ ਫਾਈਲ ਪਹੁੰਚੂਗੀ ਚੌਦਾਂ ਤੋਂ ਪੰਦਰਾਂ ਦਿਨਾਂ 'ਚ ਜਾਂ visa, ਜਾਂ ਫਿਰ ਉਸ ਤੋਂ ਬਾਅਦ ਐਮਬੈਸੀ ਕਿੰਨਾ ਟਾਈਮ ਲਾਊਗੀ ਟੋਟਲ?
ਰਾਈਟ ਜੀ ਬਿਲਕੁਲ, ਸਾਡੇ ਕੋਲ ਪ੍ਰੋਸੈਸ ਹੈ ਜਿਹਦੇ ਵਿੱਚ ਪੰਦਰਾਂ ਦਿਨ ਦੇ ਅੰਦਰ ਅੰਦਰ ਤੁਹਾਡਾ ਸਾਰਾ ਪ੍ਰੋਸੈਸ ਵੀ ਹੋ ਸਕਦਾ ਹੈ। ਬਟ ਜੇ ਬੱਚੇ ਦੀ ਕੋਈ ਪਾਰਟਿਕੂਲਰ ਯੂਨੀਵਰਸਿਟੀ ਰਿਕੁਆਇਰਮੈਂਟ ਹੈ, ਉਹ ਡਿਪੈਂਡ ਕਰਦਾ ਕਿ ਬੱਚਾ ਪਹਿਲੀ ਗੱਲ ਤਾਂ ਉਹਦੇ ਲਈ ਐਲੀਜੀਬਲ ਹੋਣਾ ਚਾਹੀਦਾ ਹੈ, ਦੂਜਾ ਜੇ ਐਲੀਜੀਬਲ ਹੈਗਾ ਉਸ ਯੂਨੀਵਰਸਿਟੀ ਦਾ ਕਿੰਨਾ ਟਾਈਮ ਹੈ। ਜੇ ਆਪਾਂ ਆਫਰ ਲੈਟਰ ਦੀ ਗੱਲ ਕਰਦੇ ਹਾਂ, ਬਹੁਤ ਯੂਨੀਵਰਸਿਟੀ ਇੱਦਾਂ ਦੀ ਹੈਗੀ ਜਿਹੜੀ ਵੀਹ ਤੋਂ ਪੱਚੀ ਦਿਨ ਸਿਰਫ ਆਫਰ ਲੈਟਰ ਦੇਣ ਨੂੰ ਲਾਉਂਦੀ ਹੈ। ਉਹਦੇ ਵਿੱਚ ਆਫ ਕੋਰਸ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਕਿ ਸਿਰਫ ਤੁਹਾਡਾ ਪੰਦਰਾਂ ਦਿਨ ਦੇ ਵਿੱਚ ਆਪਣਾ ਜਿਹੜਾ ਪ੍ਰੋਸੈਸ ਹੋ ਜਾਊਗਾ। ਬਟ ਸਾਡੇ ਕੋਲ ਬਹੁਤ ਇੱਦਾਂ ਦੀ ਯੂਨੀਵਰਸਿਟੀ ਦੇ ਟਾਈਪਸ ਹੈਗੇ ਜਿਹਦੇ ਵਿੱਚ ਤੁਸੀਂ ਜੇ ਅੱਜ ਆਫਰ ਲੈਟਰ ਅਪਲਾਈ ਕਰ ਰਹੇ ਹੋ, ਕੱਲ੍ਹ ਤੁਹਾਡਾ ਆਫਰ ਲੈਟਰ ਇੱਕ ਦਿਨ ਦੇ ਅੰਦਰ ਅੰਦਰ ਆਫਰ ਲੈਟਰ ਵੀ ਆ ਜਾਊਗਾ। ਨਾਲੇ ਰਹੀ ਗੱਲ ਕੈਸ ਦੀ, ਮੈਨੂੰ ਲੱਗਦਾ ਕੈਸ ਤਾਂ ਡਿਲੇ ਹੁੰਦਾ ਜਦੋਂ ਅਸੀਂ ਪ੍ਰੋਪਰ ਨੌਲੇਜ ਦੇ ਨਾਲ ਉਹਨੂੰ ਅਪਲਾਈ ਨਹੀਂ ਕਰਦੇ। ਬਹੁਤ ਸੌਖਾ ਜਿਹਾ ਪ੍ਰੋਸੈਸ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ। ਤੁਹਾਡੇ ਵੱਲੋਂ ਮੈਨੂੰ ਚਾਹੀਦਾ ਹੈ ਪਾਸਪੋਰਟ ਤੇ ਐਕੈਡੈਮਿਕ, ਸਾਡਾ ਬਾਕੀ ਕੰਮ ਸਾਡਾ ਹੈਗਾ ਤੇ ਉਹਦੇ ਵਿੱਚ ਅਸੀਂ ਗਾਈਡ ਕਰਕੇ ਤੁਹਾਡਾ ਕੈਸ ਟਾਈਮਲੀ ਲੈਣਾ ਹੈ। ਕਈ ਵਾਰੀ ਬੱਚੇ ਦੀ ਇੰਟਰਵਿਊਜ਼ ਆਉਂਦੀ ਹੈ, ਬੱਚਾ ਘਬਰਾ ਜਾਂਦਾ ਕਿ ਇੰਟਰਵਿਊ ਕਿਵੇਂ ਹੋਊਗੀ, ਉਹਦੀ ਪ੍ਰੀਪਰੇਸ਼ਨ ਵੀ ਆਪਾਂ ਕਰਵਾਉਣੀ ਹੈ। ਬਟ ਯੈਸ, ਹਰ ਯੂਨੀਵਰਸਿਟੀ ਇੰਟਰਵਿਊ ਨਹੀਂ ਲੈਂਦੀ, ਕੁਝ ਯੂਨੀਵਰਸਿਟੀ ਲੈਂਦੀ ਹੈ। ਬਟ ਫਿਰ ਆਪਾਂ ਇਹ ਵੀ ਦੇਖਣਾ ਕਿ ਕੀ ਬੱਚਾ ਸਾਰੀ ਯੂਨੀਵਰਸਿਟੀ ਲਈ ਐਲੀਜੀਬਲ ਹੈਗਾ ਜਾਂ ਪਾਰਟਿਕੂਲਰ ਕੁਝ ਯੂਨੀਵਰਸਿਟੀ ਲਈ ਐਲੀਜੀਬਲ ਹੈ। ਜਿਵੇਂ ਕਿ ਕੁਝ ਬੱਚਿਆਂ ਦੀ ਰਿਕੁਆਇਰਮੈਂਟ ਰਹਿੰਦੀ ਕਿ ਅਸੀਂ ਇੰਨਾ ਲੰਡਨ ਦੇ ਵਿੱਚ ਹੀ ਜਾਣਾ ਹੈ, ਆਊਟਰ ਲੰਡਨ ਦੇ ਵਿੱਚ ਨਹੀਂ ਜਾਣਾ। ਸੋ ਬੱਚਿਆਂ ਦੀ ਪ੍ਰੈਫਰੈਂਸ ਨੂੰ ਵੀ ਧਿਆਨ ਵਿੱਚ ਰੱਖਿਆ ਜਾਂਦਾ ਹੈ, ਬੱਚੇ ਦੇ ਬਜਟ ਨੂੰ ਵੀ ਧਿਆਨ ਵਿੱਚ ਰੱਖੀ ਜਾਂਦੀ ਹੈ। ਕਈ ਵਾਰੀ ਬੱਚੇ ਕਹਿੰਦੇ ਜੀ ਸਾਡੇ ਰਿਲੇਟਿਵ ਇਸ ਲੋਕੇਸ਼ਨ 'ਚ, ਅਸੀਂ ਉੱਥੇ ਹੀ ਜਾਣਾ। ਸੋ ਹਰ ਚੀਜ਼ ਨੂੰ ਧਿਆਨ ਰੱਖ ਕੇ ਹੀ ਤੁਹਾਡਾ visa ਅਪਲਾਈ ਕੀਤਾ ਜਾਂਦਾ, ਤਾਂ ਕਿ ਕੱਲ੍ਹ ਇਹ ਨਾ ਹੋਵੇ visa ਆ ਜਾਏ ਬਟ ਤੁਹਾਡੀ ਲੋਕੇਸ਼ਨ ਤੇ ਨਹੀਂ ਆਇਆ, ਤੁਸੀਂ ਉਸ ਯੂਨੀਵਰਸਿਟੀ ਵਿੱਚ ਪੜ੍ਹਨਾ ਨਹੀਂ ਹੈਗਾ, ਤੁਹਾਨੂੰ ਪਾਰਟਿਕੂਲਰ ਕੋਰਸ ਨਹੀਂ ਚਾਹੀਦਾ। ਸੋ ਸਾਰੀ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਤੁਹਾਡਾ ਐਡਮਿਸ਼ਨ ਕੀਤਾ ਜਾਂਦਾ ਹੈ। ਐਂਡ ਜਿਹੜੀ ਮੇਜਰ ਬੱਚੇ ਵੱਲੋਂ ਅਸੀਂ ਪ੍ਰੋਬਲਮ ਫੇਸ ਕਰਦੇ ਹਾਂ, ਬੱਚਾ ਸਾਨੂੰ ਦੱਸਦਾ ਵੀ, ਸਾਡੇ ਕੋਲ ਵੀ ਇੱਦਾਂ ਦੀ ਕੁਐਰੀਜ਼ ਆਉਂਦੀਆਂ ਕਿ ਅਸੀਂ ਇਸ ਯੂਨੀਵਰਸਿਟੀ ਵਿੱਚ ਇੰਨੇ ਟਾਈਮ ਤੋਂ ਅਪਲਾਈ ਕੀਤਾ ਹੋਇਆ ਸੀਗਾ, ਸਾਡਾ ਕੋਈ ਆਫਰ ਲੈਟਰ ਨਹੀਂ ਆਇਆ। ਇਹਦੇ ਵਿੱਚ ਮੈਨੂੰ ਇਹ ਲੱਗਦਾ ਕਿ ਮਾਰਕੀਟ 'ਚ ਮੈਕਸੀਮਮ ਲੋਕੀ ਕੀ ਕਰਦੇ ਕਿ ਇੱਕ ਯੂਨੀਵਰਸਿਟੀ ਵਿੱਚ ਆਫਰ ਲੈਟਰ ਅਪਲਾਈ ਕਰ ਦਿੱਤਾ, ਜੇ ਉਹਦੇ ਵਿੱਚ ਆਫਰ ਲੈਟਰ ਨਹੀਂ ਆਇਆ ਤਾਂ ਉਹ ਪਲਾਨ ਕਰਦੇ ਹੈ ਕਿ ਅਸੀਂ ਦੂਜੀ ਯੂਨੀਵਰਸਿਟੀ ਵਿੱਚ ਅਪਲਾਈ ਕਰਨਾ, ਜਦੋਂ ਕਿ ਮੇਰਾ ਮੰਨਣਾ ਹੈ ਕਿ ਟਾਈਮ ਬਹੁਤ ਕੀਮਤੀ ਹੈ, ਸਭ ਕੁਝ ਵਾਪਿਸ ਆ ਸਕਦਾ ਹੈ, ਟਾਈਮ ਨਹੀਂ ਆਉਂਦਾ। ਸੋ ਉਹਦੇ ਵਿੱਚ ਅਸੀਂ ਕੀ ਕਰਦੇ, ਤੁਹਾਡਾ ਆਲਰੇਡੀ ਹੀ ਤਿੰਨ ਤੋਂ ਚਾਰ ਯੂਨੀਵਰਸਿਟੀ ਦੇ ਵਿੱਚ ਆਫਰ ਲੈਟਰ ਅਪਲਾਈ ਕਰਦੇ, ਸੋ that ਇੱਕ ਵਿੱਚ ਡਿਲੇ ਹੋ ਰਿਹਾ, ਦੂਜੇ ਵੱਲੋਂ ਨਹੀਂ ਆ ਰਿਹਾ, ਤੀਜੇ ਵੱਲੋਂ ਰਿਜੈਕਟ ਕਰ ਦਿੱਤਾ, ਸਾਡੇ ਕੋਲ ਬੈਕਅਪ ਪਲਾਨ ਹਮੇਸ਼ਾ ਹੋਣਾ ਚਾਹੀਦਾ। ਉਹ ਤੁਹਾਡਾ ਟਾਈਮ ਵੀ ਸੇਵ ਕਰਦਾ ਹੈ ਤੇ ਨਾਲੇ ਤੁਹਾਡਾ ਜਿਹੜਾ ਪ੍ਰੋਸੈਸ ਹੈ ਉਹਨੂੰ ਫਾਸਟ ਵੀ ਕਰਦਾ ਹੈ। ਸੋ ਆਪਾਂ ਨਾ ਡਿਲੇ ਹੋਣਾ ਹੈ, ਸਾਡਾ visa ਵੀ ਆ ਜਾਣਾ ਹੈ, ਸਾਡੀ ਇਨਸਿਕਿਉਰਿਟੀਜ਼ ਵੀ ਸੋਲਵ ਹੋ ਜਾਣੀ ਹੈ ਤੇ ਜਿਹੜਾ ਬਾਹਰ ਜਾਣ ਦਾ ਸੁਪਨਾ ਉਹ ਵੀ ਪੂਰਾ ਹੋ ਜਾਣਾ।
ਹੂੰ ਬਿਲਕੁਲ। ਜੇਕਰ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਆ ਰਿਹਾ, ਇਸ ਤੇ ਕਾਲ ਕਰ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲ ਜਾਣੀਆਂ ਔਰ ਜਿਵੇਂ ਮੈਮ ਨੇ ਕਿਹਾ, ਬਹੁਤ ਹੀ ਘੱਟ ਟਾਈਮ, ਪ੍ਰੋਸੈਸਿੰਗ ਟਾਈਮ ਜਿਹੜਾ ਲੱਗੂਗਾ ਔਰ ਤੁਸੀਂ ਆਪਣਾ visa ਲੈ ਸਕਦੇ ਹੋ। ਤੁਹਾਡੀ ਤੁਸੀਂ ਪਲੱਸ ਟੂ ਹੋਣੇ ਚਾਹੀਦੇ ਹੋ, ਤੁਸੀਂ ਕਿਸੇ ਵੀ ਯੂਨੀਵਰਸਿਟੀ ਜਾਂ ਕਿਸੇ ਵੀ ਬੋਰਡ ਤੋਂ ਪਾਸ ਆਊਟ ਹੋ ਪਲੱਸ ਟੂ, ਔਰ ਨਾਲ ਦੀ ਨਾਲ ਤੁਹਾਡੇ ਬੈਂਡ ਸਾਢੇ ਪੰਜ ਹੈਗੇ ਆ ਤਾਂ ਤੁਸੀਂ ਜਿਹੜਾ visa ਲੈ ਸਕਦੇ ਹੋ। ਮੈਮ, ਕਈ ਸਟੂਡੈਂਟ ਨਾ ਡਰਦੇ ਆ ਕਿ ਇੱਕ ਤਾਂ without ielts ਵੀ ਕਈ ਵਾਰੀ ਯੂਕੇ ਹੋ ਸਕਦਾ ਔਰ ਨਾਲ ਦੀ ਨਾਲ ਵਿਦਆਊਟ ਇੰਟਰਵਿਊ, ਕਹਿੰਦੇ ਯੂਕੇ 'ਚ ਬਹੁਤ ਜ਼ਿ- ਜ਼ਿਆਦਾਤਰ ਇਸ ਤਰ੍ਹਾਂ ਦੇ ਅ, ਬਣੇ ਹੁੰਦੇ ਆ ਸਿਨੈਰੀਓ ਕਿ ਸਟੂਡੈਂਟ ਦਾ ਅ, ਜਿਹੜਾ ਹੈ ਆਪਣਾ ਇੰਟਰਵਿਊ ਆਉਂਦਾ ਹੈ। ਵਿਦਆਊਟ ਇੰਟਰਵਿਊ ਕੀ ਯੂਕੇ ਦਾ visa ਲਿਆ ਜਾ ਸਕਦਾ?
ਬਿਲਕੁਲ ਲਿਆ ਜਾ ਸਕਦਾ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਹਰ ਯੂਨੀਵਰਸਿਟੀ ਇੰਟਰਵਿਊ ਨਹੀਂ ਲੈਂਦੀ, ਬਟ ਯੈਸ, ਕੁਝ ਪਾਰਟਿਕੂਲਰ ਯੂਨੀਵਰਸਿਟੀ ਹੈ ਜਿਹੜੀ ਇੰਟਰਵਿਊ ਲੈਂਦੀ ਹੈ। ਪਹਿਲੀ ਗੱਲ ਤਾਂ ਜਦੋਂ ਸਾਡੇ ਕੋਲ ਕੋਈ ਸਟੂਡੈਂਟ ਆਉਂਦਾ ਹੈ, ਅਸੀਂ ਉਹਦੇ ਪਲੱਸ ਪੁਆਇੰਟ, ਨੈਗੇਟਿਵ ਪੁਆਇੰਟ ਕੇ ਉਹ ਜੱਜ ਕਰਦੇ ਹਾਂ। ਆਫ ਕੋਰਸ ਕੋਈ ਬੱਚਾ ਇੰਟਰਵਿਊ ਨਹੀਂ ਦੇ ਸਕਦਾ। ਪਹਿਲੀ ਗੱਲ ਤਾਂ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਹੈ, ਕਿਉਂਕਿ ਉਹਦੇ ਵਿੱਚ ਤੁਹਾਡੀ ਪਰਸਨਲ ਡਿਟੇਲਸ ਹੀ ਤੁਹਾਡੇ ਤੋਂ ਪੁੱਛੀ ਜਾਂਦੀ ਹੈ। ਬਟ ਇਨ ਕੇਸ ਕੋਈ ਸਟੂਡੈਂਟ ਨਹੀਂ ਕਰ ਸਕਦਾ, ਤਾਂ ਅਸੀਂ ਉਹਨੂੰ ਉਹੀ ਯੂਨੀਵਰਸਿਟੀ ਦਿੰਦੇ ਹਾਂ ਜਿਹਦੇ ਵਿੱਚ ਇੰਟਰਵਿਊ ਨਹੀਂ ਹੋਊਗੀ। ਤੇ ਦੂਜੀ ਗੱਲ, ਜੇ ਆਪਾਂ without ielts ਵਾਲੇ ਸਟੂਡੈਂਟ ਦੀ ਗੱਲ ਕਰਦੇ ਹਾਂ, ਯੂਕੇ ਖੁਸ਼ੀ ਖੁਸ਼ੀ without IELTS student accept ਕਰਦਾ, ਬਟ ਹਮੇਸ਼ਾ ਹਰ ਚੀਜ਼ ਦੀ ਕੁਝ ਟਰਮ ਐਂਡ ਕੰਡੀਸ਼ਨਸ ਹੁੰਦੀਆਂ। ਫੋਰ ਐਗਜ਼ਾਮਪਲ, ਕੁਝ ਯੂਨੀਵਰਸਿਟੀ ਆਪਣਾ ਪਾਰਟਿਕੂਲਰ ਕੋਈ ਟੈਸਟ ਹੈ ਉਹ ਲੈ ਲੈਂਦੀ ਹੈ, ਜਿਸ ਤੋਂ ਉਹ ਜਸਟੀਫਾਈ ਕਰ ਲੈਂਦੀ ਕਿ ਬੱਚਾ ਨਾਰਮਲੀ ਇੰਗਲਿਸ਼ ਵਿੱਚ ਕਮਿਊਨੀਕੇਟ ਕਰ ਸਕਦਾ ਹੈ। ਸੈਕੰਡਲੀ, ਤੁਹਾਡੇ ਇੰਗਲਿਸ਼ ਦੇ ਮਾਰਕਸ ਚੈੱਕ ਕੀਤੇ ਜਾਂਦੇ। ਸੋ ਬਹੁਤ ਸਾਰੀ ਟਰਮਸ ਨੇ ਜਿਹੜੀ ਚੈੱਕ ਕਰਕੇ without ielts ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਉਹ ਬੱਚਾ ਜਿਹਦੇ ਚਾਲੀ ਪਰਸੈਂਟ, ਪੰਤਾਲੀ ਪਰਸੈਂਟ ਨੰਬਰ ਹੈਗੇ, ਬਾਕੀ ਸਾਰੀ ਚੀਜ਼ਾਂ ਓਕੇ ਨੇ, ਉਹ ਵੀ ਅਪਲਾਈ ਕਰ ਸਕਦਾ ਹੈ। ਬਟ ਆਪਸ਼ਨਸ ਤੁਹਾਡੇ ਕੋਲ ਹੋਣੇ ਚਾਹੀਦੇ ਹੈ। ਉਹ ਕਿਹਨੇ ਦੱਸਣੇ? ਅਸੀਂ ਦੱਸਣੇ, ਕਿਉਂਕਿ ਸਾਡੇ ਕੋਲ ਹੈਗੇ ਆ ਬਹੁਤ ਜ਼ਿਆਦਾ ਯੂਨੀਵਰਸਿਟੀਜ਼ ਤੇ ਕਾਲਜਿਸ ਨਾਲ ਟਾਈ ਅਪ। ਸੋ ਅਸੀਂ ਤੁਹਾਡੀ ਹਰ ਪ੍ਰੈਫਰੈਂਸ ਨੂੰ, ਤੁਹਾਡਾ ਬਜਟ ਘੱਟ ਹੈਗਾ, ਤੁਸੀਂ ਆਇਲਸ ਨਹੀਂ ਕੀਤੀ, ਆਇਲਸ ਕੀਤੀ ਹੈ, ਪਰਸੈਂਟੇਜ ਘੱਟ ਹੈਗੀ ਹੈ, ਸਭ ਕੁਝ ਓਕੇ ਹੈ, ਸੋ ਲੋਕੇਸ਼ਨ ਦਾ ਪ੍ਰੋਬਲਮ ਹੈਗਾ, ਸੋ ਇਹ ਸਾਰੀ ਚੀਜ਼ਾਂ ਨੂੰ ਧਿਆਨ ਰੱਖ ਕੇ ਹੀ ਤੁਹਾਨੂੰ ਜਿਹੜੀ ਗਾਈਡੈਂਸ ਹੈ ਉਹ ਪ੍ਰੋਵਾਈਡ ਕਰਦੇ ਹਾਂ, ਸੋ that ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ ਨਾ ਆਏ।
ਹੂੰ ਬਿਲਕੁਲ, ਹਰ ਚੀਜ਼ ਨੂੰ ਚੰਗੀ ਤਰ੍ਹਾਂ ਜਾਂਚ ਪਰਖ ਕਰਕੇ ਹੀ ਆਪਣਾ ਜਿਹੜਾ visa ਅਪਲਾਈ ਕਰੋ, ਤੁਸੀਂ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ। ਮੈਮ, ਹੁਣ ਤੁਸੀਂ ਨਾ ਫੰਡਸ ਦੀ ਗੱਲ ਕੀਤੀ ਹੈ।
ਜੀ।
ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਸਟੂਡੈਂਟ ਕੋਲ ਫੰਡ ਤਾਂ ਹੁੰਦੇ ਆ, ਮੰਨ ਲਓ ਜੇ ਕਿਸੇ ਨੇ ਬੱਚੇ ਨੇ ਬਾਹਰ ਭੇਜਣਾ ਪਲੱਸ ਟੂ ਤੋਂ ਬਾਅਦ, ਤਾਂ ਉਹਦੇ ਕੋਲ ਪੰਦਰਾਂ ਵੀਹ ਲੱਖ ਰੁਪਇਆ ਉਹ ਇਕੱਠਾ ਕਰ ਸਕਦਾ, ਪਰ ਕਿਤੇ ਨਾ ਕਿਤੇ ਇਨਕਮ ਆਫ ਸੋਰਸ ਨਹੀਂ ਹੁੰਦਾ ਜਾਂ ਫੰਡ ਜਿਹੜੇ ਫੰਡਸ ਨੇ ਪੁਰਾਣੇ ਨਹੀਂ ਹੁੰਦੇ, ਔਰ ਖਾਸ ਤੌਰ ਤੇ ਰਿਟਰਨਾਂ ਨਹੀਂ ਹੁੰਦੀਆਂ, ਜਿਵੇਂ ਸਾਲ ਦੋ ਸਾਲ ਪੁਰਾਣੀਆਂ, ਕੀ ਕੰਮ ਕਰ ਰਿਹਾ ਬੰਦਾ।
ਹੂੰ ਹੂੰ ਹੂੰ
ਖਾਸ ਤੌਰ ਤੇ ਜਿਵੇਂ ਮਿਡਲ ਪਰਿਵਾਰ ਦੀ ਆਪਾਂ ਖੇਤੀਬਾੜੀ ਵਾਲੇ ਦੀ ਵੀ ਗੱਲ ਕਰ ਲਈਏ ਤਾਂ ਕਈ ਵਾਰੀ ਜੇ ਫਾਰਮ ਲਏ ਨਹੀਂ ਹੁੰਦੇ ਆਪਣੇ ਨਾਂ ਤੇ ਜਾਂ ਕਿਸੇ ਦੇ ਨਾਂ ਤੇ ਕਟਵਾ ਦਿੰਦੇ ਆ ਜਾਂ ਕੁਛ ਇਸ ਤਰ੍ਹਾਂ ਦਾ ਮਸਲਾ ਹੁੰਦਾ ਹੈ ਨਾ, ਕਿ ਕੀ ਥੋੜ੍ਹਾ ਜਿਹਾ ਫਲੈਕਸੀਬਿਲਟੀ ਹੈਗੀ ਹੈ ਕਿ ਸਟੂਡੈਂਟ ਜਿਨ੍ਹਾਂ ਨੇ ਰਿਟਰਨਾਂ ਨਹੀਂ ਭਰੀਆਂ ਹੋਈਆਂ, ਤੁਹਾਡੇ ਕੋਲ ਪੈਸੇ ਹੋਣੇ ਚਾਹੀਦੇ ਆ, ਫੰਡਸ ਕਿੰਨੇ ਪੁਰਾਣੇ ਹੋਣੇ ਚਾਹੀਦੇ ਆ, ਕਿਸ ਤਰੀਕੇ ਦੇ ਨਾਲ ਮੈਨੇਜ ਸਟੂਡੈਂਟ ਇਸ ਚੀਜ਼ ਨੂੰ ਕਰ ਲੈਣਾ ਚਾਹੀਦਾ ਪਹਿਲਾਂ ਹੀ?
ਰਾਈਟ। ਅ ਵੇਖੋ, ਜੇ ਮੈਂ ਯੂਕੇ ਨੂੰ ਸਭ ਤੋਂ ਸੌਖੀ ਕੰਟਰੀ ਕਹੀ ਹੈ, ਇਹ ਸਾਰੀ ਚੀਜ਼ਾਂ ਧਿਆਨ ਵਿੱਚ ਰੱਖ ਕੇ ਕਹੀ ਹੈ ਕਿ ਯੂਕੇ ਵਿੱਚ ਜੇ ਤੁਸੀਂ ਅਪਲਾਈ ਕਰੋ, ਤੁਹਾਡੇ ਸੋਰਸ ਆਫ ਇਨਕਮ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਨਕਮ ਪ੍ਰੂਫ ਯੂਕੇ ਨੂੰ ਚਾਹੀਦੇ ਨਹੀਂ ਹੈਗੇ ਹੈ, ਉਹਨਾਂ ਨੂੰ ਫੰਡਸ ਚਾਹੀਦੇ ਆ ਬਿਲਕੁਲ। ਇੱਕ ਤਾਂ ਅਠਾਈ ਦਿਨ ਪੁਰਾਣੇ ਤੁਹਾਡੇ ਫੰਡਸ ਹੋਣੇ ਚਾਹੀਦੇ ਹੈ। ਦੂਜਾ, ਕਈਆਂ ਕਈ ਵਾਰੀ ਕੀ ਹੁੰਦਾ, ਠੀਕ ਹੈ, ਬਿਲਕੁਲ ਸਟੂਡੈਂਟ ਜਿਹੜਾ ਪੰਦਰਾਂ ਵੀਹ ਲੱਖ ਰੁਪਏ ਇਕੱਠਾ ਕਰ ਲੈਂਦਾ ਕਿ ਇੰਨਾ ਕੁ ਮੈਨੂੰ ਲੱਗਣੇ ਆ, ਬਟ ਫਿਰ ਵੀ ਉਹਦਾ ਕੈਸ਼ ਨਹੀਂ ਆਉਂਦਾ। ਕਿਉਂ? ਕਿਉਂਕਿ ਇੱਕ ਤਾਂ ਉਹਨੂੰ ਐਗਜ਼ੈਕਟ ਕੈਲਕੂਲੇਸ਼ਨ ਨਹੀਂ ਪਤਾ ਹੁੰਦੀ ਕਿ ਕਿੰਨੇ ਕੁ ਫੰਡ ਦੀ ਮੈਨੂੰ ਰਿਕੁਆਇਰਮੈਂਟ ਹੈਗੀ ਹੈ। ਦੂਜਾ, ਇਹ ਨਹੀਂ ਪਤਾ ਹੁੰਦਾ ਕਿ ਕਿਹਦੇ ਨਾਮ ਉਹਦੇ ਫੰਡ ਹੋਣੇ ਚਾਹੀਦੇ ਹੈ, ਕਿਸ ਫਾਰਮ ਦੇ ਵਿੱਚ ਹੋਣੇ ਚਾਹੀਦੇ ਹੈ, ਤੇ ਜਿਹੜੇ ਅਠਾਈ ਦਿਨ ਪੁਰਾਣੇ ਹੋ ਹੋਣੇ ਚਾਹੀਦੇ, ਉਹ ਕਿਸ ਚੀਜ਼ ਨੂੰ ਕੰਸੀਡਰ ਕਰਕੇ ਹੋਣੇ ਚਾਹੀਦੇ ਹੈ।
ਇਹ ਜਿਹੜੀ ਲੈਕ ਆਫ ਇਨਫੋਰਮੇਸ਼ਨ ਹੈ, ਬੱਚੇ ਕੋਲ ਫੰਡ ਹੋਣ ਤੋਂ ਬਾਵਜੂਦ ਵੀ ਬੱਚਾ ਜਿਹੜਾ ਕੈਸ ਹੈ ਆਪਣਾ ਉਹ ਸਿਕਿਉਰ ਨਹੀਂ ਕਰ ਪਾਉਂਦਾ। ਸੋ ਹੈ ਕਹਿਣ ਨੂੰ ਤਾਂ ਬਹੁਤ ਛੋਟੀ ਜਿਹੀ ਗੱਲ ਹੈ ਕਿ ਆਪਾਂ ਨੂੰ ਇੰਨੇ ਫੰਡ ਚਾਹੀਦੇ ਹੈ, ਬਟ ਜੇ ਉਸ ਉਸ ਫੰਡਿੰਗ ਦਾ ਵੀ ਕੋਈ ਐਗਜ਼ੈਕਟ ਸਹੀ ਯੂਜ਼ ਨਾ ਹੋਵੇ ਤਾਂ ਉਹ ਫੰਡਿੰਗ ਵੀ ਬੇਕਾਰ ਹੈਗੀ ਆ। ਸੋ ਯੂਕੇ ਵਿੱਚ ਜਿਹੜੀ ਚੀਜ਼ ਮੈਟਰ ਕਰਦੀ ਹੈ, ਦੁਬਾਰਾ ਕਵਾਂਗੀ, ਪਾਸਪੋਰਟ, ਐਕੈਡੈਮਿਕ ਤੇ ਤੁਹਾਡੇ ਅਠਾਈ ਦਿਨ ਪੁਰਾਣੇ ਫੰਡਸ। ਉਹ ਫੰਡਸ ਕਿੱਦਾਂ ਕਰਨੇ? ਕਈ ਵਾਰੀ ਯੂਕੇ ਦੀ ਜੇ ਮੈਂ ਗੱਲ ਕਰਾਂ, ਯੂਕੇ ਮੇਜਰਲੀ ਕੰਸੀਡਰ ਕਰਦਾ ਹੈ ਕਿ ਜਿਹੜੇ ਫੰਡਸ ਉਹਨੂੰ ਬੱਚੇ ਦੇ ਨਾਮ ਤੇ ਹੋਣ, ਬਟ ਉਹ ਬੱਚੇ ਦੇ ਨਾਮ ਤੇ ਵੀ ਕਿਵੇਂ ਕਰਵਾ ਸਕਦਾ ਹੈ ਜੇ ਪੇਰੈਂਟਸ ਕਮਾ ਰਹੇ ਨੇ, ਤੇ ਕਿੰਨੇ ਟਾਈਮ ਲਈ ਰੱਖੇ ਹੋਣੇ ਚਾਹੀਦੇ ਹੈ, ਕਿਸ ਫਾਰਮ ਦੇ ਵਿੱਚ ਹੋਣੇ ਚਾਹੀਦੇ ਹੈ। ਇਹ ਜੇ ਜਾਣਕਾਰੀ ਤੁਹਾਡੇ ਕੋਲ ਐਕੂਰੇਟ ਹੈਗੀ ਹੈ, ਤੁਹਾਡਾ ਕੈਸ ਬਿਲਕੁਲ ਵੀ ਡਿਲੇ ਨਹੀਂ ਹੋਊਗਾ ਤੇ ਨਾਲੇ ਨਾ ਹੀ ਤੁਹਾਨੂੰ ਆਪਣੀ ਐਡਮਿਸ਼ਨ ਜਿਹੜੀ ਸਿਕਿਉਰ ਕਰਨ 'ਚ ਕੋਈ ਵੀ ਡਿਫਿਕਲਟੀ ਆਊਗੀ। ਸੋ ਇਹ ਨਿੱਕੀ ਨਿੱਕੀ ਚੀਜ਼ਾਂ ਦਾ ਜੇ ਤੁਸੀਂ ਧਿਆਨ ਰੱਖੋਗੇ, ਤੁਹਾਨੂੰ ਯੂਕੇ ਜਾਣ ਤੋਂ ਕੋਈ ਨਹੀਂ ਰੋਕ ਸਕਦਾ।
ਬਿਲਕੁਲ, ਯੂਕੇ ਬਹੁਤ ਸਹੀ ਕੰਸਲਟੈਂਟ ਜੇ ਤੁਸੀਂ ਚੂਜ਼ ਕਰ ਲੈਂਦੇ ਹੋ ਤਾਂ ਤੁਹਾਨੂੰ ਕਿਸੇ ਵੀ ਕੰਟਰੀ ਦਾ ਤੁਸੀਂ visa ਹੈ ਜਿਹੜਾ ਲੈ ਸਕਦੇ ਹੋ। ਆਪਾਂ ਗੱਲ ਯੂਕੇ ਦੀ ਕਰ ਰਹੇ ਹਾਂ, ਪਰ ਤੁਸੀਂ ਹੋਰ ਕਿਸੇ ਕੰਟਰੀ ਜਾਣ ਦਾ ਪਲਾਨ ਕਰ ਰਹੇ ਹੋ, canada ਜਾਣਾ ਹੈ, australia ਜਾਣਾ, ਜਾਂ ਤੁਸੀਂ ਹੋਰ ਕਿਸੇ ਮੁਲਕ ਟੂਰਿਸਟ ਦੇ ਵੀਜ਼ੇ ਤੇ ਵੀ ਜਾਣਾ ਚਾਹੁੰਦੇ ਹੋ, ਤਾਂ ਸਕਰੀਨ ਦੇ ਉੱਤੇ ਨੰਬਰ ਲਗਾਤਾਰ ਡਿਸਪਲੇ ਹੋ ਰਿਹਾ, ਇਸ ਤੇ ਕਾਲ ਕਰ ਸਕਦੇ ਹੋ। ਸਨ ਇਮੀਗ੍ਰੇਸ਼ਨ ਦੇ ਆਫਿਸ ਸੈਕਟਰ ਨੌ ਡੀ ਚੰਡੀਗੜ੍ਹ ਪਹੁੰਚ ਸਕਦੇ ਹੋ। ਕੀਰਤੀ ਮੈਮ ਨੂੰ ਮਿਲਣਾ ਚਾਹੁੰਦੇ ਹੋ, ਅਪਾਇੰਟਮੈਂਟ ਲੈ ਕੇ ਇਹਨਾਂ ਨੂੰ ਮਿਲ ਸਕਦੇ ਹੋ, ਜਾਂ ਇਹਨਾਂ ਦੀ ਐਕਸਪਰਟ ਟੀਮ ਹੈ, ਉਹਨਾਂ ਨਾਲ ਮਿਲ ਕੇ, ਰਾਬਤਾ ਕਾਇਮ ਕਰਕੇ, ਪ੍ਰੋਪਰ ਗਾਈਡੈਂਸ ਲੈ ਕੇ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਣ ਦਾ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ। ਮੈਮ, ਜੇ ਆਪਾਂ ਕੋਰਸ ਸਿਲੈਕਸ਼ਨ ਦੀ ਗੱਲ ਕਰੀਏ, ਹਨਾ, ਕਿਸ ਤਰ੍ਹਾਂ ਦੇ ਕੋਰਸਿਸ ਅਵੇਲੇਬਲ ਹੈਗੇ ਆ ਯੂਕੇ ਦੇ ਵਿੱਚ, ਕਿਹੜੀ ਕਿਹੜੀਆਂ ਯੂਨੀਵਰਸਿਟੀਜ਼ ਹੈਗੀਆਂ, ਕੋਈ ਤੁਸੀਂ ਇੰਟਰੋਡਿਊਸ ਕਰਨੀ ਚਾਹੋ ਵੀ ਇਹ ਯੂਨੀਵਰਸਿਟੀ ਜਾਂ ਇਹ ਜੇ ਕੋਰਸਿਸ ਹੈਗੇ ਆ ਜਿੱਥੇ ਜਾ ਕੇ ਸਟੂਡੈਂਟ ਆਪਣਾ ਫਿਊਚਰ ਹੈ ਜਿਹੜਾ ਬ੍ਰਾਈਟ ਕਰ ਸਕਦੇ ਆ?
ਹਮ ਵੈਸੇ ਤਾਂ ਬਹੁਤ ਸਾਰੇ ਕੋਰਸਿਸ ਨੇ ਤੇ ਯੂਨੀਵਰਸਿਟੀਜ਼ ਨੇ ਜਿਹੜੀ ਬੱਚਾ ਆਪਣੀ ਪ੍ਰੈਫਰੈਂਸ ਦੇ ਅਕੋਰਡਿੰਗ ਚੂਜ਼ ਕਰ ਸਕਦਾ ਹੈ, ਕਿਉਂਕਿ ਯੂਕੇ ਵਿੱਚ ਮਲਟੀਪਲ ਯੂਨੀਵਰਸਿਟੀਜ਼ ਨੇ, ਉਹਨਾਂ ਕੋਲ ਵੈਰਾਈਟੀ ਆਫ ਆਪਸ਼ਨਸ ਨੇ ਜਿਹੜੇ ਹੋਰ ਹੋਰ ਕੰਟਰੀ ਦੇ ਵਿੱਚ ਉਹਨਾਂ ਨੂੰ ਨਹੀਂ ਮਿਲਦੇ। ਇੱਥੇ ਮੈਂ ਕੁਝ ਕੋਰਸਿਸ ਦੀ ਗੱਲ ਕਰਾਂਗੀ ਜਿਹਦੇ ਵਿੱਚ ਵਰਕ ਓਪਰਚੁਨਿਟੀ ਵੀ ਬਹੁਤ ਜ਼ਿਆਦਾ ਤੇ ਨਾਲੇ ਅੱਗੇ ਬੰਦਾ pr ਜਿਹੜਾ ਹੈ ਉਹ ਬਹੁਤ ਆਰਾਮ ਨਾਲ ਹੋ ਸਕਦਾ ਹੈ। ਸੋ ਕੁਝ ਕੋਰਸਿਸ ਨੇ B B A, business administration, business management, M S C in management, I T ਦੇ ਕੋਰਸਿਸ ਤੁਸੀਂ ਲੈ ਸਕਦੇ ਹੋ, ਹੈਲਥ ਦੇ ਰਿਲੇਟਡ ਕੋਰਸਿਸ। ਸੋ ਕਹਿਣ ਦਾ ਭਾਵ ਇਹ ਕਿ ਕੋਈ ਵੀ ਸਟੂਡੈਂਟ ਜਿਹਨੇ ਆਰਟਸ ਕੀਤੀ ਹੈ, ਕਮਰਸ ਤੋਂ ਕੀਤੀ ਹੈ, ਮੈਡੀਕਲ ਲਿੱਤਾ ਹੋਇਆ ਸੀਗਾ, ਨਾਨ ਮੈਡੀਕਲ ਲਿੱਤਾ ਸੀਗਾ, ਸਭ ਦੇ ਕੋਲ ਆਪਸ਼ਨਸ ਨੇ ਤੇ ਉਹਨਾਂ ਵਿੱਚੋਂ ਪਰਟੀਕੂਲਰ ਕੁਝ ਕੋਰਸਿਸ ਨੇ ਜਿਹਦੇ ਵਿੱਚ ਉਹਨਾਂ ਕੋਲ ਵਰਕ ਆਪਸ਼ਨ ਤੇ ਨਾਲੇ pr ਦੇ ਆਪਸ਼ਨ ਬਹੁਤ ਆਰਾਮ ਨਾਲ ਮਿਲ ਜਾਂਦੇ ਹੈ। ਆਪਾਂ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਸੋ ਹਮੇਸ਼ਾ ਯੂਨੀਵਰਸਿਟੀ ਮੈਂ ਪ੍ਰੈਫਰ ਕਰਦੀ ਹਾਂ ਬੱਚੇ ਦੀ ਇੱਕ ਪ੍ਰੈਫਰਡ ਲੋਕੇਸ਼ਨ ਦੇ ਅਕੋਰਡਿੰਗ, ਕਿਉਂਕਿ ਸਾਡਾ ਜਿਹੜਾ ਯੂਕੇ ਹੈ ਉਹ ਦੋ ਪਾਰਟ 'ਚ ਕਿਤੇ ਨਾ ਕਿਤੇ ਡਿਵਾਈਡ ਹੈਗਾ ਕਿ ਤੁਸੀਂ ਇਨਰ ਲੰਡਨ ਜਾਂ ਆਊਟਰ ਲੰਡਨ ਚੂਜ਼ ਕਰ ਸਕਦੇ, ਕਿਉਂਕਿ ਮੇਜਰ ਇੱਥੇ ਚੂਜ਼ ਦਾ ਕੀ ਰੀਜ਼ਨ ਹੈਗਾ ਕਿ ਖਰਚੇ ਦਾ ਫਰਕ ਪੈਂਦਾ ਹੈ। ਤੇ ਆਪਾਂ ਕੁਝ ਯੂਨੀਵਰਸਿਟੀ ਦੀ ਗੱਲ ਕਰਾਂਗੇ ਜਿਵੇਂ ਕਿ Coventry University, Birmingham City University, Wrexham University, Bloomsbury Institute, East London College. So ਬਹੁਤ ਸਾਰੇ ਕਾਲਜ ਤੇ ਯੂਨੀਵਰਸਿਟੀ ਦੇ ਆਪਸ਼ਨ ਨੇ ਜਿਹੜੇ ਕਿ ਟੀਅਰ ਫੋਰ ਕੈਟਾਗਰੀ ਦੇ ਵਿੱਚ ਫਾਲ ਕਰਦੇ ਆ। ਤੇ ਆਪਾਂ ਕੈਸ਼ ਦੀ ਗੱਲ ਕਰਦੇ ਹਾਂ, ਬੱਚੇ ਦਾ ਬਜਟ ਘੱਟ ਹੈ ਜਾਂ ਬੱਚਾ ਫਿਲਹਾਲ ਜਿਹੜੀ ਅਮਾਉਂਟ ਹੈ ਉਹ ਘੱਟ ਲਗਾਉਣ ਨੂੰ ਰਾਜ਼ੀ ਹੈਗਾ, ਆਫਟਰ visa ਪੇ ਕਰਨ ਨੂੰ ਰੈਡੀ ਹੈਗਾ, ਤੇ ਉਹਦੇ ਵਿੱਚ ਸਾਡੇ ਕੋਲ ਕੈਸ਼ ਦੇ ਆਪਸ਼ਨ ਹੈ ਜਿਹਦੇ ਵਿੱਚ ਸਿਰਫ ਤੁਸੀਂ ਤਿੰਨ ਜਾਂ ਚਾਰ ਹਜ਼ਾਰ ਪਾਉਂਡ ਪੇ ਕਰਕੇ ਵੀ ਆਪਣਾ ਕੈਸ਼ ਸਿਕਿਉਰ ਕਰ ਸਕਦੇ ਹੋ। ਤੇ ਖਰਚੇ ਦੀ ਗੱਲ ਕਰਦੀ ਹਾਂ, ਬਹੁਤ ਹੀ ਘੱਟ ਖਰਚੇ ਵਿੱਚ ਆਪਣਾ ਯੂਕੇ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ।
ਪੇਮੈਂਟ ਦਾ ਕੋਈ ਇਸ਼ੂ ਨਹੀਂ ਹੈਗਾ, ਬਟ ਲਾਣੇ ਹੀ ਸਾਰੇ ਪੈਸੇ visa ਤੋਂ ਬਾਅਦ ਹੈਗਾ। ਉਸ ਇਨਸਿਕਿਉਰਿਟੀ ਨੂੰ ਦੂਰ ਕਰਦੇ ਹੋਏ ਅਸੀਂ ਤੁਹਾਡੇ ਤੋਂ ਸਾਰੇ ਪੈਸੇ visa ਤੋਂ ਬਾਅਦ ਲੈਣੇ ਹੈ। ਇੱਕ ਰੁਪਇਆ ਵੀ ਤੁਸੀਂ visa ਤੋਂ ਪਹਿਲਾਂ ਨਹੀਂ ਲਾਣਾ। ਤੁਹਾਡੇ ਆਫਰ ਲੈਟਰ ਤੋਂ ਲੈ ਕੇ visa ਤੱਕ ਦਾ ਐਕਸਪੈਂਸ ਅਸੀਂ ਕਰਨਾ ਹੈਗਾ। ਤੋ ਆਪੇ ਅਸੀਂ ਕੋਰਸ ਪ੍ਰੈਫਰੈਂਸ ਦੀ ਗੱਲ ਕਰਦੇ ਹਾਂ, ਉਹ ਵੀ ਮਿਲੂਗੀ। ਲੋਕੇਸ਼ਨ ਦੀ ਗੱਲ ਕਰਦੇ ਹਾਂ, ਉਹ ਵੀ ਮਿਲੂਗੀ। ਤੁਹਾਡਾ ਫੰਡਸ ਨਹੀਂ ਮੈਨੇਜ ਹੋ ਪਾ ਰਹੇ ਹੈ, ਪਤਾ ਨਹੀਂ ਲੱਗ ਪਾ ਰਿਹਾ ਕਿਵੇਂ ਕਰਨਾ, ਉਹ ਅਸਿਸਟੈਂਸ ਵੀ ਅਸੀਂ ਪ੍ਰੋਵਾਈਡ ਕਰਾਂਗੇ।
ਹੂੰ ਬਿਲਕੁਲ, ਜੇਕਰ ਤੁਸੀਂ ਯੂਕੇ Study Visa ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਲਗਾਤਾਰ ਨੰਬਰ ਫਲੈਸ਼ ਹੋ ਰਿਹਾ ਸਨ ਇਮੀਗ੍ਰੇਸ਼ਨ ਦਾ, ਉਸ ਤੇ ਕਾਲ ਕਰ ਸਕਦੇ ਹੋ। ਸ਼ੋਅ ਤੋਂ ਬਾਅਦ ਵੀ ਤੁਸੀਂ ਕਾਲ ਕਰੋ, ਸਵੇਰੇ ਛੇ ਵਜੇ ਤੋਂ ਨੌ ਦਸ ਵਜੇ ਤੋਂ ਲੈ ਕੇ ਈਵਨਿੰਗ ਛੇ ਵਜੇ ਤੱਕ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਕੀਰਤੀ ਮੈਮ ਨੂੰ ਮਿਲਣਾ ਚਾਹੁੰਦੇ ਹੋ, ਸੈਕਟਰ ਨੌ ਡੀ ਚੰਡੀਗੜ੍ਹ ਦੇ ਵਿੱਚ ਪਹੁੰਚ ਕੇ ਮਿਲ ਸਕਦੇ ਹੋ। ਖਾਸ ਤੌਰ ਤੇ ਆਪਾਂ UK Study Visa ਦੀ ਗੱਲ ਕਰ ਰਹੇ ਹਾਂ। ਤੁਸੀਂ ਆਈਲੈਟਸ ਕੀਤੀ ਹੋਈ ਹੈ ਜਾਂ without ielts ਵੀ ਤੁਸੀਂ UK Study Visa ਲਈ ਅਪਲਾਈ ਕਰ ਸਕਦੇ ਹੋ। ਜੇ ਆਪਣਾ ਗੱਲ ਕਰ ਰਹੇ ਸੀ ਲੋਕੇਸ਼ਨ ਦੀ ਜਾਂ ਆਪਾਂ ਗੱਲ ਕਰ ਰਹੇ ਹਾਂ ਕਾਲਜ ਯੂਨੀਵਰਸਿਟੀਜ਼ ਦੀ, ਤਾਂ ਤੁਹਾਡੀ ਪ੍ਰੈਫਰੈਂਸ ਦੇ ਹਿਸਾਬ ਨਾਲ ਜਿੱਥੇ ਤੁਸੀਂ ਤੁਸੀਂ ਲਾਈਕ ਕਰਦੇ ਹੋ ਵੀ ਇਸ ਏਰੀਆ ਦੇ ਵਿੱਚ ਜਾਣਾ ਜਾਂ ਤੁਹਾਡਾ ਕੋਈ ਰਿਲੇਟਿਵ ਰਹਿੰਦਾ, ਤਾਂ ਉਸ ਹਿਸਾਬ ਨਾਲ ਤੁਹਾਨੂੰ ਗਾਈਡ ਹੈ ਜਿਹੜਾ ਕੀਤਾ ਜਾ ਸਕਦਾ। UK Study Visa ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲ ਸਕਦੀਆਂ। ਉਸ ਦੇ ਲਈ ਤੁਹਾਨੂੰ ਇੱਕ ਵਾਰੀ ਸੈਕਟਰ ਨੌ ਡੀ ਚੰਡੀਗੜ੍ਹ ਦੇ ਵਿੱਚ ਵਿਜ਼ਿਟ ਕਰਨਾ ਪਊਗਾ ਔਰ ਉੱਥੇ ਆ ਕੇ ਪ੍ਰੋਪਰ ਆਪਣੀ ਜਿਹੜੀ ਫਾਈਲ ਹੈ ਪ੍ਰੋਸੈਸ ਕਰਾਉਣੀ ਪਊਗੀ, ਕਿਸ ਤਰ੍ਹਾਂ ਦੇ ਨਾਲ ਅਸੈਸਮੈਂਟ ਕਰਾਉਣੀ ਪਊਗੀ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਯੂਕੇ ਜਾਣ ਦਾ ਸੁਪਨਾ ਹੈ ਜਿਹੜਾ ਪੂਰਾ ਕਰ ਸਕਦੇ ਹੋ। ਮੈਮ, ਯੂਕੇ ਦੇ ਵਿੱਚ ਸਪਾਊਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਅਪਡੇਟਸ ਹੈਗੀਆਂ ਨੇ? ਕੀ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਆ ਖਾਸ ਤੌਰ ਤੇ, ਜਾਂ ਪਲੱਸ ਟੂ ਵਾਲੇ ਸਟੂਡੈਂਟ ਵੀ ਲੈ ਕੇ ਜਾ ਸਕਦੇ ਆ, ਜਾਂ ਫਿਰ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ, ਜਿਵੇਂ canada ਦੇ ਵਿੱਚ ਹੈ ਉਸੇ ਤਰੀਕੇ ਦੇ ਨਾਲ ਇੱਧਰ ਵੀ ਹੈ ਕਿ ਸਪਾਊਸ ਨੂੰ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ ਜਾਂ ਨਹੀਂ ਲੈ ਕੇ ਜਾ ਸਕਦੇ? ਕਿਹੜੀ ਅਪਡੇਟ ਹੈਗੀ ਹੈ ਇਸ ਦੇ ਵਿੱਚ?
ਆ ਬਿਲਕੁਲ, ਮੈਂ ਇਸ ਪੁਆਇੰਟ ਤੇ ਗੱਲ ਕਰਨੀ ਵਾਲੀ ਸੀਗੀ ਕਿ ਯੂਕੇ ਨੇ ਲਾਸਟ ਈਅਰ ਸਪਾਊਸ ਕੇਸ ਬੰਦ ਕਰ ਦਿੱਤਾ ਸੀਗਾ, ਕਿਉਂਕਿ ਉਹਨਾਂ ਨੇ ਵਰਕ ਲਈ ਇੱਕ ਡਿਫਰੈਂਟ ਜਿਹੜੀ ਕੈਟਾਗਰੀ ਓਪਨ ਕਰ ਦਿੱਤੀ ਸੀ ਕਿ ਜਿਹਨੂੰ ਅਸੀਂ ਟੀਅਰ ਟੂ ਕੈਟਾਗਰੀ ਕਹਿੰਦੇ ਆ। ਬਟ ਮੈਂ ਹਮੇਸ਼ਾ ਕਹਿੰਦੀ ਕਿ ਜਦੋਂ ਵੀ ਕੋਈ ਇੱਕ ਰਸਤਾ ਬੰਦ ਹੁੰਦਾ ਹੈ, ਹਮੇਸ਼ਾ ਇੱਕ ਨਵਾਂ ਰਸਤਾ ਓਪਨ ਹੁੰਦਾ ਹੈ। ਸੋ ਸੇਮ ਵੇ ਜਿਹੜੇ ਮੈਰਿਡ ਸਟੂਡੈਂਟਸ ਨੇ ਆਪਣੇ ਸਪਾਊਸ ਨੂੰ ਜਾਂ ਕਿਡ ਨੂੰ ਨਾਲ ਲੈ ਕੇ ਜਾਣਾ ਚਾਹਦੇ ਜਾਣਾ ਚਾਹੁੰਦੇ ਆ, ਉਹ ਹਜੇ ਵੀ ਅਪਲਾਈ ਨਾਲ ਕਰ ਸਕਦੇ ਆ। ਉਹਨਾਂ ਦੀ ਕੈਟਾਗਰੀ ਜ਼ਰੂਰ ਚੇਂਜ ਹੋ ਗਈ, ਬਟ ਹਜੇ ਵੀ ਤੁਸੀਂ ਸਟੱਡੀ ਦਾ ਜੇ ਖੁਦ ਅਪਲਾਈ ਕਰ ਰਹੇ ਹੋ, ਆਪਣੇ ਸਪਾਊਸ ਜਾਂ ਕਿਡ ਨੂੰ ਨਾਲ ਲੈ ਕੇ ਜਾ ਸਕਦੇ ਹੋ। ਉਹਨਾਂ ਦੀ ਕੈਟਾਗਰੀ ਹੈ ਟੀਅਰ ਟੂ, ਜਿਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਹੋਰ ਵੀ ਬਹੁਤ ਤਰ੍ਹਾਂ ਦੇ ਆਪਸ਼ਨਸ ਨੇ। ਜੇ ਤੁਸੀਂ ਟੀਅਰ ਟੂ 'ਚ ਨਹੀਂ ਅਪਲਾਈ ਕਰਨਾ ਚਾਹੁੰਦੇ, ਵਿਜ਼ਟਰ visa ਤੇ ਤੁਸੀਂ ਜਾ ਸਕਦੇ ਹੋ। ਸੋ ਇਸ ਅਕੋਰਡਿੰਗ ਤੁਸੀਂ ਆਪਣੀ ਫੈਮਿਲੀ ਨੂੰ ਜੇ ਲੈ ਕੇ ਜਾਣਾ ਚਾਹੁੰਦੇ ਹੋ, ਬੜੇ ਆਰਾਮ ਨਾਲ ਲੈ ਕੇ ਜਾ ਸਕਦੇ ਹੋ।
ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲ ਸਕਦੀਆਂ, ਜਿਵੇਂ ਮੈਮ ਨੇ ਕਿਹਾ ਕਿ ਆਫਟਰ ਪੇਮੈਂਟ, ਯਾਨੀ ਕਿ visa ਆਉਣ ਤੋਂ ਬਾਅਦ ਵੀ ਤੁਸੀਂ ਪੇਮੈਂਟ ਹੈ ਜਿਹੜੀ ਫੀਸ ਹੈ ਆਪਣੀ ਦੇ ਸਕਦੇ ਹੋ। ਇਸ ਤਰ੍ਹਾਂ ਦੀਆਂ ਆਪਸ਼ਨਸ ਦੇ ਲਈ ਵੀ ਤੁਸੀਂ ਸਨ ਇਮੀਗ੍ਰੇਸ਼ਨ ਦੇ ਆਫਿਸ ਆ ਸਕਦੇ ਹੋ ਔਰ ਹਰੇਕ ਜੋ ਜੋ ਜਿਵੇਂ ਡਿਸਕਸ ਕੀਤਾ ਤਾਂ ਹਰੇਕ ਚੀਜ਼ ਤੁਸੀਂ ਕ੍ਰਾਸ ਚੈੱਕ ਵੀ ਕਰ ਸਕਦੇ ਹੋ। ਚੈੱਕ ਕਰਕੇ ਸਹੀ ਤਰੀਕਾ ਅਪਣਾ ਕੇ ਜਿਹੜਾ ਵਿਦੇਸ਼ ਜਾਣ ਦਾ ਆਪਣਾ ਸੁਪਨਾ ਪੂਰਾ ਕਰੋ। ਸਾਡੇ ਨਾਲ ਕੀਰਤੀ ਜੈਨ ਜੈਨ ਜੀ ਸੀਗੇ, ਲਗਾਤਾਰ ਸਾਨੂੰ ਇਨਫੋਰਮੇਸ਼ਨ ਦੇ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕੀਮਤੀ ਸਮਾਂ ਦੇ ਲਈ।
Thank you.
ਔਰ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ।